ਆਪਣੇ ਬੱਚਿਆਂ ਨੂੰ ਕੈਨੇਡਾ, ਅਮਰੀਕਾ ਜਾਂ ਫਿਰ ਹੋਰ ਮੁਲਕਾਂ ਦੇ ਵਿੱਚ ਸਕੂਲਾਂ ਦੇ ਵਿੱਚ ਭੇਜ ਦਿੰਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਕੀ ਸਿਖਾ ਰਹੇ ਨੇ, ਉਹਨਾਂ ਦੇ ਟੀਚਰ ਉਹਨਾਂ ਨੂੰ ਕੀ ਸਿਖਾ ਰਹੇ, ਕਿਹੋ ਜਿਹੀ ਐਜੂਕੇਸ਼ਨ ਦੇ ਰਹੇ ਆ। ਹਾਲਾਂਕਿ ਦੂਸਰੀਆਂ ਕਮਿਊਨਿਟੀਆਂ ਬਹੁਤ ਜ਼ਿਆਦਾ ਅਵੇਅਰ ਨੇ। ਸੋ ਇੱਕ ਮੋਰਚਾ ਲੱਗਿਆ ਹੋਇਆ ਕੈਨੇਡਾ ਦੇ ਵਿੱਚ।
ਤੇ ਨੱਬੇ ਦਿਨਾਂ ਤੋਂ ਉੱਪਰ ਹੋ ਗਏ ਡੇਲੀ ਕਰਦਿਆਂ ਨੂੰ, ਪਰ ਉਹ ਲਗਾਤਾਰ ਚੌਵੀ ਘੰਟੇ ਨਹੀਂ ਹੁੰਦਾ। ਉਹ ਇਹ ਕਾਫੀ ਚਿਰ ਤੋਂ ਗੱਲ ਇੱਥੇ ਚੱਲ ਰਹੀ ਹੈ। ਸਕੂਲਾਂ ਸਕੂਲਾਂ 'ਚ ਦੋਜੀ ਇੱਕ ਦੋ ਤਿੰਨ ਥੱਲੇ ਖਾਸ ਕਰਕੇ ਸਾਡੇ ਬੀਸੀ ਸੂਬੇ ਵਿੱਚ ਇੱਦਾਂ ਦੀਆਂ ਕਿਤਾਬਾਂ ਲਿਆਂਦੀਆਂ ਗਈਆਂ। ਸਿਰਫ ਕਿਤਾਬਾਂ ਦੀ ਗੱਲ ਨਹੀਂ, ਮੈਂ ਤੁਹਾਨੂੰ ਸਾਰਾ ਦੱਸੂਗਾ ਕਿ ਉਸ 'ਚ ਇੰਨੀਆਂ ਅਸ਼ਲੀਲ ਤਸਵੀਰਾਂ ਤੇ ਕਹਾਣੀਆਂ ਤੇ ਗੱਲਾਂ ਨੇ ਜੋ ਕਿ ਆਪਾਂ ਚਾਹੇ ਮੁੰਡੇ ਖੁੰਡੇ ਲਾ ਲਓ, ਉਹ ਵੀ ਦੇਖ ਕੇ ਸ਼ਰਮ ਖਾ ਜਾਂਦੇ ਨੇ।
ਹੂੰ
ਮਤਲਬ ਮੁੰਡਿਆਂ ਨੂੰ ਕਹਿ ਰਹੇ ਨੇ ਤੁਸੀਂ ਕੁੜੀਆਂ ਨੂੰ, ਕੁੜੀਆਂ ਨੂੰ ਕਹਿ ਰਹੇ ਤੁਸੀਂ ਮੁੰਡੇ ਹੋ। ਮਤਲਬ ਉਹਨਾਂ ਨੂੰ ਕਨਫਿਊਜ਼ ਬਹੁਤ ਕੀਤਾ ਜਾ ਰਿਹਾ। ਉਹਨਾਂ ਨੂੰ ਇਹ ਸਿਖਾਇਆ ਜਾ ਰਿਹਾ ਤੁਸੀਂ ਮੁੰਡੇ ਵੀ ਹੋ ਸਕਦੇ ਹੋ ਜਦੋਂ ਮਰਜ਼ੀ, ਤੁਸੀਂ ਕੁੜੀਆਂ ਵੀ ਬਣ ਸਕਦੇ ਹੋ।
ਹੂੰ
ਤੇ ਇਸ ਦੇ ਨਤੀਜੇ ਗਾਂਹ ਫਿਰ ਜਦੋਂ ਉਹ ਇਸ ਗੱਲ ਵਿੱਚ ਫਸ ਜਾਂਦੇ ਨੇ ਕਿ ਸ਼ਾਇਦ ਅਸੀਂ ਗਲਤ ਸਥਿਤੀ ਵਿੱਚ ਆ, ਤੇ ਫਿਰ ਉਹਨਾਂ ਨੂੰ ਫਿਰ ਹਾਰਮੋਨ ਬਲੋਕਰ ਸ਼ੁਰੂ ਕੀਤੇ ਜਾਂਦੇ ਨੇ।
ਹੂੰ ਹੂੰ
ਸਾਈਕੋਲੋਜਿਸਟ ਵਗੈਰਾ ਉਹ ਜਿਹੜੇ ਹੁੰਦੇ ਆ ਕਾਉਂਸਲਰ, ਕਾਉਂਸਲਰ ਸਾਥੀ, ਉਹ ਅੱਧਾ ਕੁ ਘੰਟਾ ਗੱਲ ਕਰਦੇ ਨੇ ਤੇ ਉਹ ਹਾਰਮੋਨ ਬਲੋਕਰ ਸ਼ੁਰੂ ਕਰ ਦਿੰਦੇ। ਉਹ ਜਿਹੜੇ ਟੀਚਰਾਂ ਨੇ ਉਹ ਬੱਚਿਆਂ ਨੂੰ ਕਹਿੰਦੀਆਂ ਨੇ ਤੁਸੀਂ ਇਹ ਮਾਪਿਆਂ ਕੋਲੇ ਗੱਲ ਨਹੀਂ ਕਰਨੀ ਇਹਦੇ ਬਾਰੇ, ਚੋਰੀ ਰੱਖਣਾ, ਕਿਉਂਕਿ ਮਾਪਿਆਂ ਨੇ ਤੁਹਾਡਾ ਸਾਥ ਨਹੀਂ ਦੇਣਾ ਇਹਦੇ ਵਿੱਚ ਸਾਰਾ ਕੁਝ। ਸੋ ਤੁਸੀਂ ਘਰੇ ਨਹੀਂ ਇਹ ਗੱਲ ਦੱਸਣੀ, ਮਾਪਿਆਂ ਨੂੰ ਨਹੀਂ ਦੱਸਣੀ।
ਅੱਛਾ।
ਹਾਂਜੀ ਬਿਲਕੁਲ, ਤੇ ਮਾਪਿਆਂ ਨੂੰ ਨਹੀਂ ਦੱਸਣੀ। ਲੜਕੇ ਆ ਜਿਹੜੇ ਕਹਿ ਦਿੰਦੇ ਅਸੀਂ ਟਰਾਂਸ ਟਰਾਂਸ ਆ, ਮਤਲਬ ਅਸੀਂ ਅਸੀਂ ਹੁਣ ਫੀਮੇਲ ਫੀਲ ਕਰਦੇ ਹਾਂ ਅਸੀਂ, ਮਤਲਬ ਕੁੜੀ ਫੀਲ ਕਰਦੇ ਹਾਂ ਅਸੀਂ। ਹੁਣ ਫਿਰ ਕੁੜੀਆਂ ਦੇ ਵਾਸ਼ਰੂਮ 'ਚ ਚੱਲ ਜਾਂਦੇ ਜਦੋਂ ਬੱਚੀਆਂ ਚੇਂਜ ਕਰਦੀਆਂ, ਉੱਥੇ ਕਈ ਇੱਦਾਂ ਦੀਆਂ ਘਟਨਾਵਾਂ ਹੋਈਆਂ। ਤੇ ਬੱਚੀਆਂ ਨੇ ਦੱਸਿਆ ਕਿ ਇਹ ਮਤਲਬ ਇਹ ਜਿਹੜਾ ਸਕੂਲਾਂ 'ਚ ਹੁਣ ਲਿਖਿਆ ਜਾਂਦਾ ਕਿ ਟਰਾਂਸ ਬੰਦੇ, ਮਤਲਬ ਜੇ ਤੁਹਾਨੂੰ ਫੀਲ ਹੋ ਰਿਹਾ ਤੁਸੀਂ ਅੱਜ ਕੁੜੀ ਆ, ਤੁਸੀਂ ਕੁੜੀ ਦੇ ਵਾਸ਼ਰੂਮ 'ਚ ਜਾ ਰਹੇ ਆ।
ਹੂੰ
ਪਬਲਿਕ ਵਿੱਚ ਵੀ ਹੋ ਰਿਹਾ, ਹਸਪੀਟਲਾਂ 'ਚ ਵੀ ਇੱਦਾਂ ਲਿਖ ਕੇ ਲਾਇਆ ਹੋਇਆ ਕਿ ਟਰਾਂਸ welcome.
ਕਿਤੇ ਨਾ ਕਿਤੇ ਮੈਂ ਸੁਣਦਾ ਹੁੰਨਾ ਕਿ ਇੱਕ ਜਿਹੜਾ ਏਜੰਡਾ ਚੱਲ ਰਿਹਾ ਦੁਨੀਆ ਭਰ ਦੇ ਵਿੱਚ ਡੀਪਾਪੂਲੇਸ਼ਨ ਦਾ, ਉਹ ਉਹਦੇ ਕਰਕੇ ਵੀ ਇਹ ਹੋ ਰਿਹਾ। ਮਤਲਬ ਕਿ ਜੇ ਕੁੜੀਆਂ ਕੁੜੀਆਂ ਨਾਲ ਵਿਆਹ ਕਰਵਾਉਣ ਲੱਗ ਪੈਣਗੀਆਂ, ਮੁੰਡੇ ਮੁੰਡਿਆਂ ਨਾਲ ਵਿਆਹ ਕਰਵਾਉਣ ਲੱਗ ਪੈਣਗੇ, ਕੁਝ ਪਰਸੈਂਟੇਜ ਜਿਹੜੀ ਉਹ ਟਰਾਂਸਜੈਂਡਰ ਬਣ ਜੂਗੀ। ਸੋ ਇਹ ਸਾਰਾ ਕਿਤੇ ਨਾ ਕਿਤੇ ਫਿਰ ਨਾ ਉਹ ਬੱਚੇ ਪੈਦਾ ਕਰ ਸਕਣਗੇ, ਅਣਖ ਮੁੱਕ ਜਾਏਗੀ, ਸਰਕਾਰਾਂ ਖਿਲਾਫ ਖੜਨ ਵਾਲੇ ਲੋਕ ਮੁੱਕ ਜਾਣਗੇ। ਸੋ ਇਸ ਤਰ੍ਹਾਂ ਦਾ ਸਮਾਜ ਜਿਹੜਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PRIDE PUNJAB TV ਤੇ ਬੜੀ ਖਾਸ ਗੱਲਬਾਤ ਅੱਜ ਇਸ ਪ੍ਰੋਗਰਾਮ ਰਾਹੀਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਦੋਸਤੋ, ਕੈਨੇਡਾ ਜਿੱਥੇ ਪੰਜਾਬੀ ਬਹੁਤਾਤ ਗਿਣਤੀ ਦੇ ਵਿੱਚ ਵਸਦੇ ਨੇ, ਐਵੇਂ ਕਿਹਾ ਜਾਂਦਾ ਹੈ ਕਿ ਕੈਨੇਡਾ ਜਿਹੜਾ ਉਹ ਪੰਜਾਬੀਆਂ ਦਾ ਹੀ ਦੂਸਰਾ ਮੁਲਕ ਹੈ ਜਾਂ ਫਿਰ ਦੂਸਰਾ ਪੰਜਾਬ ਹੈਗਾ।
ਸੋ ਸਮੇਂ-ਸਮੇਂ ਦੇ ਉੱਤੇ ਆਉਂਦੀਆਂ ਮੁਸ਼ਕਲਾਂ, ਇਹਨਾਂ ਦੇਸ਼ਾਂ ਦੇ ਵਿੱਚ ਬਣਦੇ ਨਵੇਂ ਕਾਨੂੰਨ ਜਾਂ ਫਿਰ ਪਾਲਿਸੀਆਂ ਜਿਹੜੀਆਂ ਹੁੰਦੀਆਂ, ਸੋ ਉਹਨਾਂ ਦੇ ਖਿਲਾਫ ਜਦੋਂ ਕੋਈ ਧਰਨਾ, ਰੋਸ ਮੁਜ਼ਾਹਰਾ ਕਰਨਾ ਹੁੰਦਾ ਹੈ ਤੇ ਉਹਦੇ ਵਿੱਚ ਵੀ ਸਿੱਖ ਕੌਮ ਜਿਹੜੀ ਹੈ ਉਹ ਹਮੇਸ਼ਾ ਅੱਗੇ ਰਹਿੰਦੀ ਹੈ। ਸੋ ਅੱਜ ਕੱਲ੍ਹ ਇੱਕ ਐਸੀ ਮੁਸ਼ਕਲ ਜਿਹੜੀ ਆ ਉਹ ਦਰਪੇਸ਼ ਆਈ ਹੋਈ ਹੈ ਜਿਹਦੇ ਬਾਰੇ ਸਾਡੇ ਖਾਸ ਤੌਰ ਤੇ ਜਿਹੜੇ ਪੰਜਾਬੀ ਪੇਰੈਂਟਸ ਨੇ ਉਹ ਉਹ ਬੇਖਬਰ ਨੇ। ਆਪਣੇ ਬੱਚਿਆਂ ਨੂੰ ਕੈਨੇਡਾ, ਅਮਰੀਕਾ ਜਾਂ ਫਿਰ ਹੋਰ ਮੁਲਕਾਂ ਦੇ ਵਿੱਚ ਸਕੂਲਾਂ ਦੇ ਵਿੱਚ ਭੇਜ ਦਿੰਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਕੀ ਸਿਖਾ ਰਹੇ ਨੇ, ਉਹਨਾਂ ਦੇ ਟੀਚਰ ਉਹਨਾਂ ਨੂੰ ਕੀ ਸਿਖਾ ਰਹੇ, ਕਿਹੋ ਜਿਹੀ ਐਜੂਕੇਸ਼ਨ ਦੇ ਰਹੇ ਆ। ਹਾਲਾਂਕਿ ਦੂਸਰੀਆਂ ਕਮਿਊਨਿਟੀਆਂ ਬਹੁਤ ਜ਼ਿਆਦਾ ਅਵੇਅਰ ਨੇ। ਸੋ ਇੱਕ ਮੋਰਚਾ ਲੱਗਿਆ ਹੋਇਆ ਕੈਨੇਡਾ ਦੇ ਵਿੱਚ ਤੇ ਲਾਇਆ ਵੀ ਸਾਡੇ ਭਾਈ ਸਾਹਿਬ ਜਿਹੜੇ ਭਾਈ ਕਮਲਜੀਤ ਸਿੰਘ ਜੀ ਨੇ। ਸੋ ਇਹ ਅਕਸਰ ਹੀ ਆਪਾਂ ਕਹਿੰਦੇ ਆ ਕਿ ਮੋਰਚਿਆਂ ਦੇ ਵਿੱਚ ਜਾਂ ਫਿਰ ਇਹ ਪਾਲਿਸੀਆਂ ਦੇ ਖਿਲਾਫ ਜਿਹੜੇ ਨੇ ਉਹ ਬੋਲਦੇ ਰਹਿੰਦੇ ਨੇ, ਤੇ ਅੱਜ ਵੀ ਇਹਨਾਂ ਵੱਲੋਂ ਇੱਕ ਮੋਰਚਾ ਜਿਹੜਾ ਲਾਇਆ ਗਿਆ। ਆਪਾਂ ਇਹਨਾਂ ਦੇ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਮੋਰਚਾ ਕਿਉਂ ਲਾਇਆ ਗਿਆ, ਕੀ ਵਜ੍ਹਾ ਹੈ, ਕਿਹੜੀ ਐਸੀ ਪਾਲਿਸੀ ਹੈ ਜਿਹੜੀ ਤੁਹਾਨੂੰ ਪਸੰਦ ਨਹੀਂ ਹੈ ਕੈਨੇਡਾ ਦੇ ਵਿੱਚ, ਉਹ ਸਾਰੀ ਗੱਲਬਾਤ ਕਰਾਂਗੇ। ਸੋ ਆਓ ਸਭ ਤੋਂ ਪਹਿਲਾਂ ਆਪਾਂ ਭਾਈ ਕਮਲਜੀਤ ਸਿੰਘ ਹੋਰਾਂ ਨੂੰ welcome ਕਰੀਏ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਜੀ, ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਜਿੱਥੇ ਸਿੰਘ ਹੋਣ ਨਾ, ਸਿੱਖ ਹੋਣ, ਉਹ ਟਿਕ ਕੇ ਨਹੀਂ ਬਹਿੰਦੇ। ਕੋਈ ਨਾ ਕੋਈ ਮਤਲਬ ਕਿ ਕਿਤੇ ਨਾ ਕਿਤੇ ਜਿਹੜੇ ਮੋਰਚਿਆਂ ਦੇ ਵਿੱਚ ਜਾਂ ਫਿਰ ਜਿਹੜਾ ਕਦੋਂ ਕਿਸੇ ਦੇ ਕੋਈ ਗੱਲਬਾਤ ਜਿਹੜੀ ਹੁੰਦੀ ਉਹਦੇ ਵਿੱਚ ਅੱਗੇ ਜਿਹੜੇ ਮੋਹਰੀ ਰੂਪ ਦੇ ਵਿੱਚ ਉਹ ਆਉਂਦੇ ਨੇ। ਸੋ ਇਹ ਮੋਰਚਾ ਵੀ ਜਿਹੜਾ ਹੈਗਾ ਉਹ ਤੁਹਾਡੇ ਵੱਲੋਂ ਲਾਇਆ ਗਿਆ, ਇਹਦੇ ਬਾਰੇ ਜ਼ਰੂਰ ਦੱਸਿਓ ਸਾਡੇ ਦਰਸ਼ਕਾਂ ਨੂੰ ਕਿ ਆਖਰ ਕਾਰਨ ਕੀ ਬਣਿਆ ਕਿ ਤੁਸੀਂ ਸੱਤ ਦਿਨਾਂ ਦਾ ਇਹ ਮੋਰਚਾ ਲਾਇਆ ਹੋਇਆ, ਸੋ ਲਗਾਤਾਰ ਚੱਲ ਰਿਹਾ ਹੈ, ਸ਼ਾਇਦ ਅੱਜ ਅਖੀਰਲਾ ਦਿਨ ਵੀ ਹੈਗਾ, ਸੋ ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਬਹੁਤ ਵਧੀਆ ਕਿਹਾ, ਸਿੱਖ ਡਟ ਕੇ, ਸਿੰਘ ਡਟ ਕੇ ਰਹਿੰਦੇ ਨੇ, ਜਿੱਥੇ ਵੀ ਜ਼ੁਲਮ ਹੋ ਰਿਹਾ ਉਸ ਦੇ ਖਿਲਾਫ ਖੜਦੇ ਨੇ। ਸੋ ਇਹ ਮੋਰਚਾ ਵੀ ਤਾਂ ਹੀ ਰੱਖਿਆ ਗਿਆ ਸੀ, ਇਹ ਸਾਹਿਬਜ਼ਾਦਿਆਂ ਨੂੰ ਸਮਰਪਿਤ, ਉਹਨਾਂ ਦੀ ਯਾਦ ਵਿੱਚ, ਕਿਉਂਕਿ ਇਹ ਯਾਨੀ ਕਿ ਸ਼ਹੀਦੀ ਹਫ਼ਤਾ ਚੱਲ ਰਿਹਾ, ਸੋ ਉਸ ਦੇ ਨਾਲ ਹੀ ਇਹ ਮਤਲਬ ਮਨ 'ਚ ਮਹਾਰਾਜ ਨੇ ਖਿਆਲ ਲਿਆਂਦਾ ਕਿ ਇੱਥੇ ਵੀ ਬੱਚਿਆਂ ਦੇ ਖਿਲਾਫ ਬਹੁਤ ਜ਼ੁਲਮ ਹੋ ਰਿਹਾ, ਇੱਥੇ ਵੀ ਸਿੰਘਾਂ ਨੂੰ ਖੜਨਾ ਪੈਣਾ, ਤੇ ਅਸੀਂ ਇੱਥੇ ਚੌਵੀ ਘੰਟੇ ਸੱਤ ਦਿਨਾਂ ਦਾ ਮੋਰਚਾ ਲਾਇਆ।
ਹੂੰ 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 ਸੋ ਕਿਸ ਤਰ੍ਹਾਂ ਦਾ ਜ਼ੁਲਮ ਜਿਹੜਾ ਹੈਗਾ ਉਹ ਹੋ ਰਿਹਾ, ਮਤਲਬ ਕਿ ਇਹ ਇਹ ਵਿਸਤਾਰ ਨਾਲ ਸਾਨੂੰ ਦੱਸਿਓ ਜਰਾ, ਐਕਸਪਲੇਨ ਕਰਕੇ ਦੱਸਿਓ ਕੀ ਵਜ੍ਹਾ ਕੀ ਹੈ।
ਹਾਂਜੀ, ਇਸ ਤੋਂ ਪਹਿਲਾਂ ਦੱਸ ਦਈਏ, ਇਹ ਸਿਰਫ ਨਵਾਂ ਮੋਰਚਾ ਨਹੀਂ, ਇੱਥੇ ਸੱਤ ਦਿਨ ਨਹੀਂ ਸਿਰਫ, ਉਹ ਇੱਥੇ ਨੱਬੇ ਦਿਨਾਂ ਤੋਂ ਉੱਪਰ ਹੋ ਗਏ ਡੇਲੀ ਕਰਦਿਆਂ ਨੂੰ, ਪਰ ਉਹ ਲਗਾਤਾਰ ਚੌਵੀ ਘੰਟੇ ਨਹੀਂ ਸੀਗਾ। ਸੋ ਇਹ ਕਾਫੀ ਚਿਰ ਤੋਂ ਗੱਲ ਇੱਥੇ ਚੱਲ ਰਹੀ ਹੈ ਸਕੂਲਾਂ ਦੀ। ਸਕੂਲਾਂ 'ਚ ਦੋਜੀ ਇੱਕ ਦੋ ਤਿੰਨ ਥੱਲੇ, ਖਾਸ ਕਰਕੇ ਸਾਡੇ ਬੀਸੀ ਸੂਬੇ ਵਿੱਚ ਇੱਦਾਂ ਦੀਆਂ ਕਿਤਾਬਾਂ ਲਿਆਂਦੀਆਂ ਗਈਆਂ। ਸਿਰਫ ਕਿਤਾਬਾਂ ਦੀ ਗੱਲ ਨਹੀਂ, ਮੈਂ ਤੁਹਾਨੂੰ ਸਾਰਾ ਦੱਸੂਗਾ ਕਿ ਉਸ 'ਚ ਇੰਨੀਆਂ ਅਸ਼ਲੀਲ ਤਸਵੀਰਾਂ ਤੇ ਕਹਾਣੀਆਂ ਤੇ ਗੱਲਾਂ ਨੇ ਜੋ ਕਿ ਆਪਾਂ ਚਾਹੇ ਮੁੰਡੇ ਖੁੰਡੇ ਲਾ ਲਓ, ਉਹ ਵੀ ਦੇਖ ਕੇ ਸ਼ਰਮ ਖਾ ਜਾਂਦੇ ਨੇ।
ਹੂੰ
ਜਿਹੜੇ ਆਪਣੇ ਯੰਗਸਟਰ ਆ, ਉਹ ਉਹਨਾਂ ਨੂੰ ਵੀ ਸ਼ਰਮ ਹੁੰਦੀ ਆ ਦੇਖ ਕੇ, ਯਾਨੀ ਕਿ ਇੰਨੀਆਂ ਅਸ਼ਲੀਲ ਤੇ ਉਹ ਵੀ ਛੋਟੇ ਛੋਟੇ ਬੱਚਿਆਂ ਨੂੰ ਦਿਖਾਈਆਂ ਜਾ ਰਹੀਆਂ।
ਹੂੰ ਹੂੰ
ਤੋ ਇੱਕ ਤਾਂ ਕਿਤਾਬਾਂ ਦੀ ਗੱਲ ਆ, ਦੂਜੀ ਗੱਲ ਆ ਜਦੋਂ ਮਤਲਬ ਇਹ ਬੱਚਿਆਂ ਨੂੰ ਉਲਝਾ ਰਹੇ ਨੇ, ਕਹਿ ਦਿੰਦੇ ਨੇ ਜਦੋਂ ਹੁਣ ਕੁਛ ਟੀਚਰ ਨੇ ਉਹੀ ਪ੍ਰੋਗਰਾਮ ਥੱਲੇ, ਸੋਝੀ ਦੇ ਥੱਲੇ ਇਹਨਾਂ ਨੇ ਸੋਝੀ ਲੀਡਸ ਵਾੜੇ ਹੋਏ ਨੇ ਸਾਰੇ ਸਕੂਲਾਂ ਦੇ ਵਿੱਚ।
ਹੂੰ ਹੂੰ
ਤੋ ਸਕੂਲ ਸਿਸਟਮ ਦੇ ਵਿੱਚ ਹੀ ਉਹ ਸੋਝੀ ਲੀਡਸ ਉਹ ਹੋਰ ਟੀਚਰਾਂ ਨੂੰ ਸਿਖਾਉਂਦੇ ਨੇ ਕਿੱਦਾਂ ਇਹ ਆਪਾਂ ਪ੍ਰੋਗਰਾਮ ਸਾਰੇ ਕਲਾਸਰੂਮ 'ਚ ਲੈ ਕੇ ਜਾਣਾ। ਤੋ ਉਹ ਬੱਚਿਆਂ ਨੂੰ ਉਲਝਾ ਰਹੇ ਨੇ ਏਦਾਂ ਕਿ ਜੇ ਮਤਲਬ ਮੁੰਡਿਆਂ ਨੂੰ ਕਹਿ ਰਹੇ ਨੇ ਤੁਸੀਂ ਕੁੜੀਆਂ ਨੂੰ, ਕੁੜੀਆਂ ਨੂੰ ਕਹਿ ਰਹੇ ਤੁਸੀਂ ਮੁੰਡੇ ਹੋ, ਮਤਲਬ ਉਹਨਾਂ ਨੂੰ ਕਨਫਿਊਜ਼ ਬਹੁਤ ਕੀਤਾ ਜਾ ਰਿਹਾ। ਉਹਨਾਂ ਨੂੰ ਇਹ ਸਿਖਾਇਆ ਜਾ ਰਿਹਾ ਤੁਸੀਂ ਮੁੰਡੇ ਵੀ ਹੋ ਸਕਦੇ ਹੋ ਜਦੋਂ ਮਰਜ਼ੀ, ਤੁਸੀਂ ਕੁੜੀਆਂ ਵੀ ਬਣ ਸਕਦੇ ਹੋ।
ਹੂੰ
ਤੇ ਇਸ ਦੇ ਨਤੀਜੇ ਗਾਂਹ ਫਿਰ ਜਦੋਂ ਉਹ ਇਸ ਗੱਲ ਵਿੱਚ ਫਸ ਜਾਂਦੇ ਨੇ ਕਿ ਸ਼ਾਇਦ ਅਸੀਂ ਗਲਤ ਸਥਿਤੀ ਦੇ ਵਿੱਚ ਆ, ਤੇ ਫਿਰ ਉਹਨਾਂ ਨੂੰ ਫਿਰ ਹਾਰਮੋਨ ਬਲੋਕਰ ਸ਼ੁਰੂ ਕੀਤੇ ਜਾਂਦੇ ਨੇ।
ਹੂੰ ਹੂੰ
ਸਾਈਕੋਲੋਜਿਸਟ ਵਗੈਰਾ ਉਹ ਜਿਹੜੇ ਹੁੰਦੇ ਆ ਕਾਉਂਸਲਰ, ਕਾਉਂਸਲਰ ਸੱਦ ਕੇ ਉਹ ਅੱਧਾ ਕੁ ਘੰਟਾ ਗੱਲ ਕਰਦੇ ਨੇ ਤੇ ਉਹ ਹਾਰਮੋਨ ਬਲੋਕਰ ਸ਼ੁਰੂ ਕਰ ਦਿੰਦੇ ਨੇ। ਪਰ ਪ੍ਰੋਬਲਮ ਇੱਥੇ ਇਹ ਆ, ਉਹ ਜਿਹੜੇ ਟੀਚਰਾਂ ਨੇ ਉਹ ਬੱਚਿਆਂ ਨੂੰ ਕਹਿੰਦੀਆਂ ਨੇ ਤੁਸੀਂ ਇਹ ਮਾਪਿਆਂ ਕੋਲੇ ਗੱਲ ਨਹੀਂ ਕਰਨੀ ਇਹਦੇ ਬਾਰੇ, ਚੋਰੀ ਰੱਖਣਾ, ਕਿਉਂਕਿ ਮਾਪਿਆਂ ਨੇ ਤੁਹਾਡਾ ਸਾਥ ਨਹੀਂ ਦੇਣਾ ਇਹਦੇ ਵਿੱਚ ਸਾਰਾ ਕੁਝ। ਤੋ ਤੁਸੀਂ ਘਰੇ ਨਹੀਂ ਇਹ ਗੱਲ ਦੱਸਣੀ, ਮਾਪਿਆਂ ਨੂੰ ਨਹੀਂ ਦੱਸਣੀ।
ਅੱਛਾ।
ਹਾਂਜੀ ਬਿਲਕੁਲ, ਤੇ ਮਾਪਿਆਂ ਨੂੰ ਨਹੀਂ ਦੱਸਣੀ। ਤੇ ਆਪਾਂ ਕਿਉਂਕਿ ਮੈਂ ਦੱਸੂਗਾ ਕਾਹ ਤੋਂ, ਕਿਉਂਕਿ ਇਸ ਦੇ ਇਹ ਇਹ ਚੀਜ਼ ਦੇ ਵਿੱਚ ਕਾਨੂੰਨ ਵੀ ਏਦਾਂ ਦੇ ਬਣ ਗਏ ਨੇ, ਜੇ ਕੋਈ ਰੋਕੂਗਾ ਉਹਨੂੰ ਦੋ ਸਾਲ ਦੀ ਸਜ਼ਾ। ਆਪਾਂ ਉਹ ਕਾਨੂੰਨ ਦਾ ਸੈਕਸ਼ਨ ਦਾ ਨਾਂ ਵੀ ਦੱਸਾਂਗੇ।
ਹੂੰ
ਤੇ ਇਦਾਂ ਹੀ ਜਦੋਂ ਹਾਰਮੋਨ ਬਲੋਕਰ ਸ਼ੁਰੂ ਹੋ ਜਾਂਦੇ ਨੇ, ਫਿਰ ਹੌਲੀ ਹੌਲੀ ਉਹਨਾਂ ਨੂੰ ਜੈਂਡਰ ਸਰਜਰੀ ਹੈ, ਜਿੱਥੇ ਅੰਗ ਵੱਢੇ ਜਾਂਦੇ ਨੇ, ਕੱਟੇ ਜਾਂਦੇ ਨੇ, ਜਿਹੜੇ ਪ੍ਰਾਈਵੇਟ ਪਾਰਟਸ ਨੇ, ਉਹ ਲਿੰਗ ਬਦਲਿਆ ਜਾਂਦਾ ਬੱਚਿਆਂ ਦਾ ਧੱਕੇ ਨਾਲ, ਮਤਲਬ ਉਹਨਾਂ ਨੂੰ ਉਲਝਾ ਕੇ ਇੱਧਰ ਨੂੰ ਫਸਾ ਕੇ, ਕਿਉਂਕਿ ਮਾਪਿਆਂ ਦੀ ਤਾਂ ਕੋਈ ਅੰਦਰ ਹੁੰਦਾ ਨਹੀਂ ਉਹਨਾਂ ਦਾ, ਤੇ ਉਹਨਾਂ ਦੀ ਸਰਜਰੀਆਂ ਕੀਤੀਆਂ ਜਾਂਦੀਆਂ ਜੋ ਬਾਅਦ ਚੋਂ ਰਿਵਰਸੀਬਲ ਨਹੀਂ ਹੁੰਦੀਆਂ, ਇਰੀਵਰਸੀਬਲ, ਮਤਲਬ ਕਿ ਯਾਨੀ ਕਿ ਆਪਾਂ ਦੁਬਾਰੇ ਨਹੀਂ ਉੱਦਾਂ ਦਾ ਫਿਰ ਪਿੱਛੇ ਨੂੰ ਜਾ ਸਕਦੇ ਕਿ ਵੀ ਉਹ ਮੇਰੇ ਤੋਂ ਗਲਤੀ ਹੋ ਗਈ, ਮੈਂ ਫੇਰ ਵਾਪਸ ਮੁੰਡੇ ਤੋਂ ਕੁੜੀ, ਕੁੜੀ ਤੋਂ ਮੁੰਡੀ ਮੁੰਡਾ ਫੇਰ ਬਣਨਾ ਚਾਹੁੰਦਾ, ਉਹ ਨਹੀਂ ਹੋ ਸਕਦਾ।
ਹੂੰ ਹੂੰ
ਫਿਰ ਉਹ ਉਹ ਤਬਾਹੀ ਸਾਰੀ ਜ਼ਿੰਦਗੀ ਲਈ ਹੋ ਜਾਂਦੀ ਹੈ। ਬੱਚੇ ਜਿਨ੍ਹਾਂ ਨੇ ਕਰਵਾਈਆਂ ਨੇ ਉਹ ਬਹੁਤ ਪਛਤਾ ਰਹੇ ਨੇ, ਤੇ ਉਹਨਾਂ ਦਾ ਮਤਲਬ ਯਾਨੀ ਕਿ ਸੁਸਾਈਡ ਰੇਟ ਇੱਦਾਂ ਹਾਈ ਹੋ ਜਾਂਦਾ, ਮਤਲਬ ਉਹ ਸੁਸਾਈਡ ਵੱਲ ਨੂੰ ਵੱਧਦੇ ਹੀ ਜਾਂਦੇ ਨੇ ਬਸ।
ਹੂੰ ਹੂੰ ਮਤਲਬ ਤੁਹਾਡੇ ਕਹਿਣ ਦਾ ਕਿ ਕੈਨੇਡਾ ਦੇ ਸਕੂਲਾਂ ਦੇ ਵਿੱਚ ਜਿਹੜੇ ਛੋਟੇ-ਛੋਟੇ ਬੱਚਿਆਂ ਨੂੰ ਇਹ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਕਿ ਤੁਸੀਂ ਲਿੰਗ ਚੇਂਜ ਕਰਵਾ ਸਕਦੇ ਹੋ, ਮੁੰਡਿਆਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਕੁੜੀਆਂ ਬਣ ਸਕਦੇ ਹੋ, ਕੁੜੀਆਂ ਨੂੰ ਕਿਹਾ ਜਾ ਰਿਹਾ ਤੁਸੀਂ ਮੁੰਡੇ ਬਣ ਸਕਦੇ ਹੋ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਐਜੂਕੇਸ਼ਨ ਦੇ ਰੂਪ ਦੇ ਵਿੱਚ ਦਿੱਤਾ ਜਾ ਰਿਹਾ। ਮਤਲਬ ਕਿ ਮਤਲਬ ਜਿਹੜੀ ਇਹ ਐਜੂਕੇਸ਼ਨ ਆ, ਇਹ ਕਿਹੜੀਆਂ ਕਲਾਸਾਂ ਤੋਂ ਸ਼ੁਰੂ ਕਰਕੇ ਤੇ ਕਿੱਥੇ ਤੱਕ ਇਹ ਦਿੱਤੀ ਜਾ ਰਹੀ ਆ?
ਇਹ ਜੀ ਇਹ ਛੋਟੀਆਂ ਕਲਾਸਾਂ ਤੋਂ ਹੀ ਸ਼ੁਰੂ ਹੋ ਜਾਂਦੀ ਹੈ, ਜਿਵੇਂ ਐਲੀਮੈਂਟਰੀ ਪ੍ਰਾਇਮਰੀ ਤੋਂ ਉੱਥੋਂ ਹੀ ਸ਼ੁਰੂ ਕੀਤੀ ਜਾਂਦੀ ਹੈ।
ਅੱਛਾ। ਹੂੰ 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 ਤੇ
ਕੁਛ ਇੱਦਾਂ ਦੇ ਮਤਲਬ ਕਿਉਂਕਿ ਉਹ ਰੇਨਬੋ ਫਲੈਗਸ ਵੀ ਇੱਦਾਂ ਦੇ ਲਾਏ ਜਾਂਦੇ, ਸਾਰਾ ਅਟੈਂਸ਼ਨ ਇੱਧਰ ਖਿੱਚਿਆ ਜਾਂਦਾ। ਸਕੂਲ 'ਚ ਬੱਚੇ ਬਹੁਤ ਅਨਕੰਫਰਟੇਬਲ ਫੀਲ ਕਰਦੇ ਆ, ਬਸ ਰੋਜ਼ ਬਸ ਸਾਰੇ ਪਾਸੇ ਧਿਆਨ ਝੰਡਿਆਂ ਨਾਲ ਸੈਕਸ ਵੱਲ ਨੂੰ ਖਿੱਚਿਆ ਜਾ ਰਿਹਾ। ਤਾਂ ਇੱਥੇ ਅਸੀਂ ਉਹ ਇੱਦਾਂ ਦੇ ਲਿਖੇ ਵੀ ਆ ਨਾਅਰੇ ਜੋ ਸੈਕਸੁਅਲਾਈਜ਼ ਨਾ ਕੀਤਾ ਜਾਵੇ ਬੱਚਿਆਂ ਨੂੰ, ਕਿਉਂਕਿ ਬੱਚਿਆਂ ਦਾ ਧਿਆਨ ਹੋਣਾ ਚਾਹੀਦਾ ਮੈਥ, ਸਾਇੰਸ, ਇੰਗਲਿਸ਼, ਫਿਜ਼ਿਕਸ ਜੋ ਵੀ ਹੈਗਾ।
ਹੂੰ
ਇਹ ਬੱਚਿਆਂ ਦਾ ਸਾਰੇ ਪਾਸੇ ਧਿਆਨ ਹੁਣ ਸੈਕਸ ਵੱਲ ਨੂੰ ਜ਼ਿਆਦਾ ਖਿੱਚਿਆ ਜਾ ਰਿਹਾ।
ਹੂੰ ਓਕੇ ਓਕੇ। ਅੱਛਾ ਭਾਜੀ, ਇਹ ਇਹਦਾ ਕਾਰਨ ਕੀ ਹੈ? ਮਤਲਬ ਕਿ ਕਿਉਂ ਇਹ ਇਹ ਸਾਰਾ ਕੁਝ ਕੀਤਾ ਜਾ ਰਿਹਾ? ਆਪਾਂ ਤੇ ਇਹ ਦੇਖਦੇ ਨਾ ਵੀ ਸਕੂਲ ਨੂੰ ਆਪਾਂ ਬਹੁਤ ਵੱਡਾ ਦਰਜਾ ਦਿੰਦੇ ਆ ਕਿ ਜਿੱਥੋਂ ਬੱਚੇ ਪੜ੍ਹ ਲਿਖ ਕੇ ਨਿਕਲਦੇ ਨੇ, ਆਪਣੀ ਲਾਈਫ ਬਣਾਉਂਦੇ ਆ, ਫਿਊਚਰ ਬਣਾਉਂਦੇ ਆ, ਕਈ ਤਰ੍ਹਾਂ ਦੇ ਜਿਹੜੀਆਂ ਫੀਲਡ ਹੁੰਦੇ ਨੇ ਉਹਦੇ ਵਿੱਚ ਉਹ ਚਲੇ ਜਾਂਦੇ ਆ। ਸੋ ਐਜੂਕੇਸ਼ਨ ਵਾਸਤੇ ਅਸੀਂ ਸਕੂਲ ਭੇਜਦੇ ਆ, ਪਰ ਇਹ ਸਕੂਲ ਦੇ ਵਿੱਚ ਫਿਰ ਇਹ ਐਜੂਕੇਸ਼ਨ ਜਿਹੜੀ ਹੈ ਉਹ ਕਿਉਂ ਐਡ ਕੀਤੀ ਗਈ? ਕਾਰਨ ਕੀ ਹੈ? ਸਰਕਾਰ ਕਿਉਂ ਚਾਹੁੰਦੀ ਹੈ ਇਸ ਤਰ੍ਹਾਂ ਕਰਨਾ?
ਸਰਕਾਰ ਦਾ ਕਹਿਣ ਦਾ ਹੈਗਾ, ਉਹਨਾਂ ਦਾ ਵਰਸ਼ਨ ਦੱਸ ਦਿੰਦੇ ਆ, ਤੇ ਮਤਲਬ ਜੋ ਅਸੀਂ ਸਮਝਦੇ ਹਾਂ ਉਹ ਵੱਖਰਾ ਹੈ, ਪਰ ਸਾਨੂੰ ਲੱਗਦਾ ਇਹ ਸਾਰਾ ਮਤਲਬ ਹੋਰ ਕਾਰਨ ਕਰਕੇ ਕੀਤਾ ਜਾ ਰਿਹਾ।
ਹੂੰ
ਪਰ ਉਹ ਕਹਿ ਰਹੇ ਨੇ ਕਿਉਂਕਿ ਕੁਛ ਬੱਚੇ ਹੁੰਦੇ ਨੇ ਨੈਚੁਰਲੀ ਜੋ ਟਰਾਂਸਜੈਂਡਰ ਹੁੰਦੇ ਨੇ, ਜਿਵੇਂ ਆਪਾਂ ਇੰਡੀਆ ਵਿੱਚ ਵੀ ਖੁਸਰੇ ਕਹਿ ਦਿੰਦੇ ਜਾਂ ਕੋਈ ਹੋਰ ਇੱਦਾਂ ਦੀ ਕਲਾਸ ਹੁੰਦੀ ਹੈ ਜਿੱਥੇ ਥੋੜ੍ਹੇ ਜਿਹੇ ਹੁੰਦੇ ਨੇ, ਨੈਚੁਰਲੀ ਹੁੰਦੇ ਨੇ, ਉਹ ਬਹੁਤ ਘੱਟ ਗਿਣਤੀ ਤੇ ਹੁੰਦੇ ਨੇ।
ਹੂੰ
ਉਹ ਕਿਹਾ ਜਾਂਦਾ ਕਿ ਇਹ ਉਹਨਾਂ ਦੇ ਹੱਕਾਂ ਦੀ ਖਾਤਰ ਆ ਕਿ ਬੱਚੇ ਉਹਨਾਂ ਨੂੰ ਹੇਟ ਨਾ ਕਰਨ, ਤਾਂ ਕਰਕੇ ਕੀਤਾ ਜਾ ਰਿਹਾ।
ਹੂੰ
ਪਰ ਉਹ ਹੀ ਪ੍ਰੋਬਲਮ ਆ, ਉਹ ਬੱਚਿਆਂ ਨੂੰ ਆਪਾਂ ਹੋਰ ਤਰੀਕੇ ਨਾਲ ਵੀ ਸਮਝਾਉਂਦੇ ਕਿ ਤੁਸੀਂ ਕਿਸੇ ਦੇ ਰੰਗ ਰੂਪ ਜਾਂ ਕਿਸੇ ਦੇ ਧਰਮ ਤੇ ਜਾਂ ਹੋਰ ਗੱਲਾਂ ਤੇ ਕਿਸੇ ਨੂੰ ਨਫ਼ਰਤ ਨਹੀਂ ਕਰਨੀ।
ਹੂੰ ਹੂੰ
ਉਹ ਆਲਰੇਡੀ ਪੜ੍ਹਾਇਆ ਜਾ ਰਿਹਾ ਸਕੂਲਾਂ ਵਿੱਚ ਕਿ ਉੱਦਾਂ ਹੀ ਇਹ ਵੀ ਸਿਖਾਇਆ ਜਾਵੇ ਕਿ ਜੇ ਕੋਈ ਇਸ ਤਰ੍ਹਾਂ ਦਾ ਹੈ ਵੀ ਹੈ ਨੈਚੁਰਲੀ, ਕਿ ਉਹਨੂੰ ਹੇਟ ਨਾ ਕੀਤਾ ਜਾਵੇ।
ਹੂੰ
ਪਰ ਇਹਨਾਂ ਨੇ ਕੀ ਕੀਤਾ, ਉਸ ਤੋਂ ਵੱਖਰਾ ਹੀ ਅਲੱਗ, ਇੰਨਾ ਜ਼ਿਆਦਾ ਪੈਸਾ, ਇੰਨਾ ਜ਼ਿਆਦਾ ਰਿਸੋਰਸ ਸਾਰੇ ਇੱਕ ਗੱਲ ਤੇ ਹੀ ਦੱਬਿਆ ਹੋਇਆ।
ਹੂੰ
ਇੱਥੋਂ ਫਿਰ ਸਾਫ਼ ਨਜ਼ਰ ਆਉਂਦਾ ਜਿੰਨੀ ਕੁ ਪ੍ਰੋਬਲਮ ਆ, ਜਿੰਨਾ ਇਹ ਸੋਲੂਸ਼ਨ ਲੈ ਕੇ ਆਏ ਆ, ਕਿ ਇਹਦੇ ਪਿੱਛੇ ਕੋਈ ਗੜਬੜ ਹੋਰ ਆ।
ਹੂੰ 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 ਅੱਛਾ, ਪੰਜਾਬੀ ਜਿਹੜੇ ਪਰਿਵਾਰ ਨੇ ਉਹ ਕਿੰਨੇ ਕੁ ਅਵੇਅਰ ਹੈਗੇ ਆ? ਕਿਉਂਕਿ ਮੈਂ ਮਤਲਬ ਅਕਸਰ ਗੱਲ ਕਰਦਾ ਹੁੰਦਾ, ਮੁਸਲਮਾਨ ਕਮਿਊਨਿਟੀ ਜਿਹੜੀ ਆ ਉਹ ਅਵੇਅਰ ਨੇ, ਉਹ ਮੋਰਚੇ ਲਾਉਂਦੇ ਇੱਥੇ ਯੂਕੇ ਦੇ ਵਿੱਚ ਵੀ, ਉਹ ਕਰਦੇ ਆ, ਪ੍ਰੋਟੈਸਟ ਕਰਦੇ ਆ, ਪਰ ਪੰਜਾਬੀ ਜਿਹੜੇ ਨੇ ਯੂਕੇ ਦੇ ਵਿੱਚ ਤਾਂ ਕਦੇ ਬੋਲੇ ਹੀ ਨਹੀਂ ਇਸ ਇਸ ਵਿਸ਼ੇ ਦੇ ਉੱਪਰ। ਸੋ ਪੰਜਾਬੀ ਇਸ ਮਸਲੇ ਨੂੰ ਲੈ ਕੇ ਕਿੰਨੇ ਕੁ ਅਵੇਅਰ ਨੇ?
ਹਾਂਜੀ, ਦੇਖੋ ਜੀ, ਇੱਥੇ ਗੋਰੇ ਕੁਛ ਕੁਛ ਗੋਰੇ ਕਾਫੀ ਚਿਰ ਤੋਂ ਲੱਗੇ ਹੋਏ ਨੇ, ਤੇ ਫਿਰ ਮੈਂ ਮੈਂ ਖੁਦ ਡੇਢ ਸਾਲ ਹੋ ਗਿਆ ਵੀਡੀਓ ਪਾਈ ਸੀ ਸੋਸ਼ਲ ਮੀਡੀਆ ਤੇ ਇਸ ਵਿੱਚ ਪੰਜਾਬੀ ਵਿੱਚ, ਜੋ ਜੋ ਮੰਨਿਆ ਜਾਂਦਾ ਕਿ ਪਹਿਲੀ ਜਾਂ ਪਹਿਲੀਆਂ ਵੀਡੀਓ ਵਿੱਚੋਂ ਹਨ। ਫਿਰ ਮੈਂ ਪੰਜਾਬੀ 'ਚ ਇਹਦੇ ਲੇਖ ਵੀ ਲਿਖੇ, ਮਤਲਬ ਗੁਰਦੁਆਰਿਆਂ 'ਚ ਜਾ ਕੇ ਵੀ ਸਪੀਚਸ ਕੀਤੀਆਂ।
ਹੂੰ
ਮੁਸਲਮਾਨ ਵੀ ਥੋੜ੍ਹਾ ਚਿਰ ਉੱਠੇ ਵਿੱਚ ਦੀ, ਇੱਥੇ ਮਿਲੀਅਨ ਮਾਰਚ ਹੋਇਆ ਸਤੰਬਰ ਵੀਹ ਤੋਂ, ਉਦੋਂ ਤੋਂ ਹੀ ਇੱਥੇ ਮੋਰਚਾ ਲੱਗਿਆ ਹੋਇਆ ਲਗਾਤਾਰ ਨੱਬੇ ਦਿਨਾਂ ਤੋਂ ਉੱਪਰ ਹੋ ਗਿਆ। ਸੋ ਮੁਸਲਮਾਨ ਵੀ ਥੋੜੇ ਲੱਗੇ ਸੀਗੇ ਥੋੜਾ ਚਿਰ, ਪਰ ਉਹ ਹੁਣ ਜਿਹੜਾ ਵਾਰ ਲੱਗਿਆ ਹੋਇਆ ਪਾਲਸਤਾਨ ਕਰਕੇ ਉਹ ਹਟ ਗਏ ਪਿੱਛੇ।
ਹੂੰ
ਸੋ ਉਹਨਾਂ ਦੀ ਨਜ਼- ਹੁਣ ਬਾਹਲਾ ਨਹੀਂ ਨਜ਼ਰ ਆ ਰਿਹਾ, ਮਤਲਬ ਕਰ ਰਹੇ ਨੇ, ਮਾੜਾ ਮੋਟਾ ਕਰ ਰਹੇ ਨੇ।
ਹੂੰ
ਸੋ ਪਰ ਪੰਜਾਬੀ ਸਰੀ 'ਚ ਇਕੱਠੇ ਹੋਏ ਸੀਗੇ ਵੀਹ ਤਰੀਕ ਨੂੰ, ਇੱਥੇ ਐਬਸਫੋਰਡ 'ਚ ਵੀ ਇਕੱਠੇ ਹੋਏ ਸੀ ਕਾਫੀ ਗਿਣਤੀ ਵਿੱਚ, ਵੱਡੀ ਗਿਣਤੀ ਵਿੱਚ। ਸੋ ਇਹ ਐਬਸਫੋਰਡ ਜਿਹੜੇ ਇਕੱਠੇ ਹੋਏ ਸੀ ਉਹ ਉਦਣ ਤੋਂ ਹੀ ਲੱਗੇ ਹੋਏ ਨੇ। ਸੋ ਅਕਤੂਬਰ 'ਚ ਵੀ ਰੈਲੀ ਹੋਈ, ਫਿਰ ਨਵੰਬਰ 'ਚ ਵੀ ਰੋਡ ਰੈਲੀ ਅਸੀਂ ਕੀਤੀ, ਜਿੱਥੇ ਇਹਨਾਂ ਨੇ ਆਪਣਾ ਇੱਕ ਟਰੈਕਟਰ, ਵੀਰ ਦਾ ਟਰੈਕਟਰ ਵੀ ਪੁਲਿਸ ਨੇ ਪਲਟਾਤਾ, ਉਹ ਜਾਂ ਉਹਦੀ ਜਾਨ ਵੀ ਖਤਰੇ 'ਚ ਕਾਫੀ ਚੱਲ ਗਈ ਸੀ।
ਹੂੰ ਹੂੰ
ਸੋ ਇਦਾਂ ਹੀ ਹੁਣ ਆਹ ਚੌਵੀ ਘੰਟੇ ਵਾਲਾ ਮੋਰਚਾ ਲੱਗਿਆ।
ਹੂੰ
ਆਪਾਂ ਲ- ਜਿੰਨਾ ਤੱਕ ਇਹ ਹਟਦੀ ਨਹੀਂ ਬੱਚਿਆਂ ਦੇ ਖਿਲਾਫ ਜੋ ਇਹ ਜ਼ੁਲਮ ਹੋ ਰਿਹਾ ਹਟ ਨਹੀਂ ਰਿਹਾ, ਕਿਉਂਕਿ ਮਾਪੇ ਆ ਹੁਣ, ਕਿਉਂਕਿ ਮਾਪਿਆਂ ਨੂੰ ਹੁਣ ਪਤਾ ਲੱਗ ਗਿਆ ਸਾਡੇ, ਖਾਸ ਕਰਕੇ ਐਬਸਫੋਰਡ ਤੋਂ, ਸਰੀ ਤੋਂ ਹਜੇ ਇੰਨੀ ਜਾਗਰੂਕਤਾ ਨਹੀਂ ਆਈ, ਪਰ ਐਬਸਫੋਰਡ ਵਿੱਚ ਕਾਫੀ ਪੇਰੈਂਟਸ ਜੁੜ ਗਏ ਨੇ, ਹਜੇ ਵੀ ਬਹੁਤ ਨੇ ਜਿਨ੍ਹਾਂ ਨੇ ਜੁੜਨਾ, ਕਿਉਂਕਿ ਆਪਾਂ ਗਾਂਹ ਗਾਂਹ ਤੱਕ ਸੁਨੇਹਾ ਪਹੁੰਚਾਉਣਾ ਤੁਹਾਡੇ ਚੈਨਲ ਰਾਹੀਂ ਵੀ, ਹੋਰਨਾਂ ਰਾਹੀਂ ਵੀ।
ਹੂੰ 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 ਹੂੰ
ਮਤਲਬ ਅਸੀਂ ਇਹ ਕੋਸ਼ਿਸ਼ ਹੀ ਇਹੀ ਆ ਕਿ ਯਾਨੀ ਕਿ ਮਾਪੇ ਆ ਕੇ ਦੱਸ ਰਹੇ ਨੇ ਹੁਣ ਸਾਨੂੰ, ਬੱਚੇ ਦੱਸ ਰਹੇ ਨੇ ਮਾਪਿਆਂ ਨੂੰ ਕਿ ਸਾਡੇ ਸਕੂਲ ਵਿੱਚ ਇਹ ਗੱਲ ਹੋਈ ਹੈ, ਸਾਡੇ ਰਿਪੋਰਟ ਕਾਰਡ ਤੇ ਇਹ ਲਿਖਿਆ ਜਾ ਰਿਹਾ, ਸਾਨੂੰ ਕਲਾਸ ਵਿੱਚ ਇਹ ਦੱਸਿਆ ਜਾ ਰਿਹਾ। ਹੁਣ ਮਾਪਿਆਂ ਦਾ ਧਿਆਨ ਇੱਧਰ ਨੂੰ ਹੈ, ਮਤਲਬ ਥੋੜੀ ਅਵੇਅਰਨੈਸ ਆਈ ਹੈ ਕਾਫੀ।
ਅੱਛਾ ਅੱਛਾ ਬੱਚੇ ਦੱਸਣ ਲੱਗ ਪਏ ਆ ਘਰ ਆ ਕੇ ਚੀਜ਼ਾਂ ਇਹ ਜਿਹੜੀਆਂ ਵੀ ਇਹ ਸਿਖਾਈਆਂ ਜਾ ਰਹੀਆਂ ਸਨ?
ਹਾਂਜੀ ਹਾਂਜੀ, ਬੱਚਿਆਂ ਨੇ ਬੱਚਿਆਂ ਨੇ ਦੱਸਿਆ ਕਿ ਅ, ਜਿਵੇਂ ਉਹ ਸਪੋਰਟਸ ਵਗੈਰਾ ਖੇਡਦੀਆਂ, ਚੇਂਜਿੰਗ ਰੂਮ ਜਾਂਦੀਆਂ, ਉੱਥੇ ਕਈ ਲੜਕੇ ਆ ਜਿਹੜੇ ਕਹਿ ਦਿੰਦੇ ਅਸੀਂ ਟਰਾਂਸ ਟਰਾਂਸ ਆ, ਮਤਲਬ ਅਸੀਂ ਅਸੀਂ ਹੁਣ ਫੀਮੇਲ ਫੀਲ ਕਰਦੇ ਹਾਂ ਅਸੀਂ, ਜੇ ਮਤਲਬ ਕੁੜੀ ਫੀਲ ਕਰਦੇ ਹਾਂ ਅਸੀਂ।
ਹੂੰ
ਹੁਣ ਫਿਰ ਕੁੜੀਆਂ ਦੇ ਵਾਸ਼ਰੂਮ 'ਚ ਚੱਲ ਜਾਂਦੇ ਜਦੋਂ ਬੱਚੀਆਂ ਚੇਂਜ ਕਰਦੀਆਂ, ਉੱਥੇ ਕਈ ਏਦਾਂ ਦੀਆਂ ਘਟਨਾਵਾਂ ਹੋਈਆਂ। ਤੇ ਬੱਚਿਆਂ ਨੇ ਦੱਸਿਆ ਕਿ ਇਹ ਮਤਲਬ ਇਹ ਜਿਹੜਾ ਸਕੂਲਾਂ 'ਚ ਹੁਣ ਲਿਖਿਆ ਜਾਂਦਾ ਕਿ ਟਰਾਂਸ ਬੰਦੇ ਜ- ਮਤਲਬ ਜੇ ਤੁਹਾਨੂੰ ਫੀਲ ਹੋ ਰਿਹਾ ਤੁਸੀਂ ਅੱਜ ਕੁੜੀ ਆ, ਤੁਸੀਂ ਕੁੜੀ ਦੇ ਵਾਸ਼ਰੂਮ 'ਚ ਜਾ ਰਹੇ ਆ, ਪਬਲਿਕ ਵਿੱਚ ਵੀ ਹੋ ਰਿਹਾ, ਹਸਪੀਟਲਾਂ 'ਚ ਵੀ ਏਦਾਂ ਲਿਖ ਕੇ ਲਾਇਆ ਹੋਇਆ ਕਿ ਟਰਾਂਸ welcome.
ਹੂੰ ਹੂੰ ਹੂੰ
ਇਹ ਮਤਲਬ ਮੌਕੇ ਤੇ ਜਿਹੜਾ ਕੋਈ ਕਾਨੂੰਨ ਨਹੀਂ ਗਾ ਕਿ ਕਿੱਦਾਂ ਕਿਹੜਾ ਬੰਦਾ ਕਹਿ ਸਕਦਾ ਮੈਂ ਟਰਾਂਸ, ਜਦੋਂ ਮਰਜ਼ੀ ਕਹਿ ਕੇ ਆਪਾਂ ਕੁੜੀਆਂ ਦੇ ਵਾਸ਼ਰੂਮ 'ਚ ਵੜ ਜਾਈਏ, ਜਦੋਂ ਮਰਜ਼ੀ ਬਾਹਰ ਆ ਕੇ ਕਹਿ ਦਈਏ ਨਹੀਂ ਹੁਣ ਤਾਂ ਮੈਂ ਬੰਦਾ ਫੀਲ ਕਰ ਰਿਹਾ। ਇਹ ਪਾਗਲਪਨ ਦਾ ਬਹੁਤ ਜ਼ਿਆਦਾ।
ਹੂੰ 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 ਅੱਛਾ ਭਾਜੀ, ਅੱਜ ਕੱਲ੍ਹ ਨਾ ਟਿਕਟੌਕ ਦੇ ਉੱਤੇ ਤੇ ਜਾਂ ਫਿਰ ਹੋਰ ਜਿਹੜੇ ਪਲੇਟਫਾਰਮਸ ਆ ਉਹਦੇ ਉੱਤੇ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ, ਮਤਲਬ ਜਿਹੜੇ ਮੁੰਡੇ ਨੇ, ਪੰਜਾਬੀ ਵੀ ਬਹੁਤ ਸਾਰੇ ਨੇ, ਕਿ ਉਹ ਹਰਕਤਾਂ ਕੁੜੀਆਂ ਵਾਲੀਆਂ ਕਰਦੇ ਆ ਤੇ ਉਹ ਕਹਿੰਦੇ ਕਿ ਲਓ ਜੀ ਸਾਡੇ 'ਚ ਤਾਂ ਆਹ ਲੱਛਣ ਨੇ। ਫਿਰ ਇੱਕ ਤੁਸੀਂ ਦੇਖਿਆ ਹੋਣਾ ਸਰਦਾਰ ਮੁੰਡਾ ਵੀ ਹੈਗਾ, ਦਾੜੀ ਵੀ ਆ ਉਹਦੇ, ਪਟਕਾ ਵੀ ਬੰਨਿਆ ਹੋਇਆ, ਤੇ ਉਹ ਉਹ ਮਤਲਬ ਕਿ ਕੁੜੀਆਂ ਵਾਂਗ ਰਿਐਕਟ ਕਰਦਾ, ਉਦਾਂ ਦੇ ਕੱਪੜੇ ਕੁਪੜੇ ਪਾਉਂਦਾ। ਸੋ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਜਿਹੜੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਉਹਦਾ ਹੀ ਅਸਰ ਹੈ ਜਿਹੜਾ ਅੱਜ ਕੱਲ੍ਹ ਨਿਕਲ ਕੇ ਸਾਹਮਣੇ ਆ ਰਿਹਾ?
ਬਿਲਕੁਲ ਬਿਲਕੁਲ, ਇਹ ਨਾ ਇਹ ਸਿਰਫ ਐਜੂਕੇਸ਼ਨ ਵਿੱਚ ਨਹੀਂ, ਇਹ ਪੋਲੀਟੀਕਲ ਵਿੱਚ ਵੀ ਆ, ਇਹ ਲੀਗਲ ਵਿੱਚ ਵੀ ਆ, ਇਹ ਸਾਰੇ ਦੁਨੀਆ ਭਰ 'ਚ ਗਲੋਬਲ ਲੈਵਲ ਤੇ ਹੋ ਰਿਹਾ, ਕਿਉਂਕਿ ਜਿੱਥੇ ਵੀ ਗੱਲ ਕਰੋ ਉਹ ਕਹਿ ਦਿੰਦੇ ਯੂਐਨ ਹਿਊਮਨ ਰਾਈਟਸ ਦੀ ਗੱਲ ਹੈ, ਯੂਐਨ ਵਿੱਚ ਇਹ ਗੱਲ ਇਹ ਵਾੜੀ ਗਈ ਆ। ਤੇ ਇਦਾਂ ਹੀ ਮੈਂ ਯੂਐਨ ਦੇ ਡਾਕੂਮੈਂਟ ਸਾਰੇ ਦੇਖੇ ਡਬਲਯੂ ਐਚ ਓ ਤੋਂ ਜਿਹੜੇ ਆਏ ਆ, ਉਹਦੇ 'ਚ ਉਹਦੇ 'ਚ ਇਹੀ ਪਾਲਿਸੀਆਂ ਲਿਖੀਆਂ ਹੋਈਆਂ ਕਿ ਸਾਰੀ ਦੁਨੀਆ 'ਚ ਲਾਗੂ ਕਰਨੀਆਂ।
ਹੂੰ ਹੂੰ
ਤੇ ਕਾਰਪੋਰੇਟ ਘਰਾਣਾ ਜਿਹੜਾ ਬਹੁਤ ਅਮੀਰ ਘਰਾਣਾ, ਕਾਰਪੋਰੇਟ ਘਰਾਣਾ ਜਿਹੜਾ ਟੌਪ ਤੇ ਆ ਸਾਰੀ ਦੁਨੀਆ ਦੇ, ਇਹਨਾਂ ਦੇ ਵੱਡੇ ਵੱਡੇ ਕਾਰਪੋਰੇਸ਼ਨ ਸਾਰੇ ਜੁੜੇ ਹੋਏ ਆ, ਉਹ ਇਸ ਗੱਲ ਦੇ ਵਿੱਚ ਈ ਐਸ ਜੀ ਸਕੋਰ ਵੀ ਰੱਖਿਆ ਉਹਨਾਂ ਨੇ, ਜਿਹੜਾ ਉਹਨਾਂ ਨੂੰ ਇਕਨੋਮਿਕ, ਸੋਸ਼ਲ ਤੇ ਮਤਲਬ ਈ ਐਸ ਜੀ ਸਕੋਰ ਕਹਿੰਦੇ ਨੇ ਉਹਨੂੰ, ਤੋਂ ਗਰੋਥ ਦਾ।
ਹੂੰ
ਤੇ ਉਹ ਕਹਿੰਦੇ ਇਹਦੇ ਵਿੱਚ ਹੀ ਮਤਲਬ ਜੇ ਤੁਸੀਂ ਇਹ ਚੀਜ਼ ਨੂੰ ਪ੍ਰਮੋਟ ਕਰੋਗੇ, ਤੁਹਾਨੂੰ ਪੁਆਇੰਟ ਜ਼ਿਆਦਾ ਮਿਲਣਗੇ, ਅਸੀਂ ਤੁਹਾਡੇ 'ਚ ਇਨਵੈਸਟਮੈਂਟ ਜ਼ਿਆਦਾ ਕਰਾਂਗੇ। ਉਹ ਇਹ ਸਾਰੀ ਦੁਨੀਆ 'ਚ ਹੋ ਰਿਹਾ।
ਹੂੰ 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 ਸੋ ਮਤਲਬ ਮੈਂ ਕਿਤੇ ਨਾ ਕਿਤੇ ਜਦੋਂ ਸੁਣਦਾ ਹੁੰਨਾ, ਉਹ ਇਹੀ ਕਹਿੰਦੇ ਵੀ ਜਿਹੜਾ ਇੱਕ ਏਜੰਡਾ ਚੱਲ ਰਿਹਾ ਪੂਰੀ ਦੁਨੀਆ ਦੇ ਵਿੱਚ, ਉਹਨੂੰ ਲੈ ਕੇ ਮਤਲਬ ਕਿ ਉਹਨਾਂ ਦੀ ਇੱਕ ਇਹ ਵੀ ਪਾਲਿਸੀ ਹੈਗੀ ਆ ਕਿ ਇਸ ਤਰ੍ਹਾਂ ਦੀ ਐਜੂਕੇਸ਼ਨ ਜਿਹੜੀ ਆ ਸਕੂਲਾਂ ਦੇ ਵਿੱਚ ਵਾੜੀ ਜਾਵੇ ਤਾਂ ਕਿ ਪਾਪੂਲੇਸ਼ਨ ਜਿਹੜੀ ਘਟਾਈ ਜਾਵੇ। ਜਦੋਂ ਮੁੰਡਾ ਮੁੰਡੇ ਨਾਲ ਵਿਆਹ ਕਰਵਾਏਗਾ, ਕੁੜੀ ਕੁੜੀ ਨਾਲ ਵਿਆਹ ਕਰਵਾਏਗੀ, ਬੱਚੇ ਪੈਦਾ ਨਹੀਂ ਹੋਣਗੇ, ਪਾਪੂਲੇਸ਼ਨ ਨੂੰ ਵੀ ਥੱਲੇ ਲਿਆਉਣਾ।
ਕਮਜ਼ੋਰ ਹੋ ਜਾਣਾ
ਸੋ ਇਹ ਕਿਤੇ ਨਾ ਕਿਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਤਾਂ ਹੀ ਇਹ ਕੀਤਾ ਜਾ ਰਿਹਾ। ਜਿਵੇਂ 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 ਨਾਲੋਂ ਨਾਲ ਇਹ ਇਹ ਵੀ ਮੈਂ ਗੱਲਾਂ ਹਾਂ।
ਇਹ ਜੀ। ਉਹ ਮਤਲਬ ਯਾਨੀ ਕਿ ਕਮਜ਼ੋਰ ਵੀ ਕੀਤਾ ਜਾ ਰਿਹਾ। ਜਦੋਂ ਬੱਚੇ ਨੂੰ ਦੇਖੋ ਜੀ, ਜਿੱਥੇ ਆਪਾਂ ਜ਼ੁਲਮ ਦੇ ਖਿਲਾਫ ਲੜਨਾ, ਉੱਥੇ ਬੱਚਿਆਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਜਾਣੀ ਕਿ ਮੈਂ ਮੁੰਡਾ ਜਾਂ ਕੁੜੀ ਆ, ਇਹਦੇ 'ਚ ਹੀ ਉਲਝੇ ਪਏ ਨੇ। ਤੇ ਮਤਲਬ ਯਾਨੀ ਕਿ ਇਹ ਸਾਰੀ ਗਲੋਬਲ ਲੈਵਲ ਤੇ ਹੋ ਰਿਹਾ ਤੇ ਪੰਜਾਬੀ 'ਚ ਵੀ ਅਸੀਂ ਦੇਖ ਰਹੇ ਹਾਂ, ਇੱਥੇ ਵੀ ਆਪ ਨੂੰ ਧਾਰਮਿਕ ਤੌਰ ਤੇ ਵੀ ਇਹ ਕੋਸ਼ਿਸ਼ ਕਰ ਰਹੇ ਇਹਨੂੰ ਜਸਟੀਫਾਈ ਕਰਨ ਦੀ ਕਿ ਇਹ ਠੀਕ ਆ। ਕੁਝ ਬੰਦੇ ਇਹਨਾਂ ਨੇ ਇਦਾਂ ਦੇ ਚੁਣਵੇਂ ਇੱਥੇ ਅਹ ਵਰਤ ਰਹੇ ਨੇ, ਜਿਹੜੇ ਪ੍ਰੋਫੈਸਰ ਵਗੈਰਾ ਵੀ ਨੇ ਯੂਨੀਵਰਸਿਟੀਆਂ 'ਚ, ਉਹ ਕਿਉਂਕਿ ਇਸ ਪ੍ਰੋਪਾਗੈਂਡਾ ਥੱਲੇ ਆ ਚੁੱਕੇ ਨੇ ਤੇ ਉਹਨਾਂ ਨੂੰ ਇਹ ਵਰਤਿਆ ਜਾ ਰਿਹਾ ਕਿ ਇਹ ਸਿੱਖੀ ਵਿੱਚ ਜਾਇਜ਼ ਆ ਸਾਰਾ ਕੁਝ।
ਹੂੰ
ਇਹ ਇਦਾਂ ਦੀ ਵੀ ਤਿਆਰੀ ਹੋ ਰਹੀ ਆ।
ਅੱਛਾ।
ਕੱਲ ਨੂੰ ਤੁਸੀਂ ਸੁਣਨ ਨੂੰ ਆਊਗਾ ਤੁਹਾਨੂੰ, ਦੇਖ ਲਿਓ, ਕਿਉਂਕਿ ਮੈਨੂੰ ਪਤਾ ਦੇਖ ਲਿਆ ਸੀ ਇਹਨਾਂ ਦਾ ਸਿਸਟਮ। ਇਹ ਕਈ ਬੰਦੇ ਇਹਨਾਂ ਨੇ ਆਲਰੇਡੀ ਆਪਦੇ ਵੱਲ ਰੱਖ ਚੁੱਕੇ ਆ ਕਿ ਸਾਡਾ ਵਿਰੋਧ ਕਰਨ ਲਈ, ਜਿਵੇਂ ਅਸੀਂ ਡਟ ਕੇ ਇੱਥੇ ਰੱਖਿਆ ਕਿ ਬਾਈ ਸਿੱਖੀ 'ਚ ਤਾਂ ਇਹ ਠੀਕ ਆ, ਕੋਈ ਵੱਡੀ ਗੱਲ ਨਹੀਂ, ਇਦਾਂ ਦੇ ਵੀ ਇਹਨਾਂ ਨੇ ਤਿਆਰੀ ਕਰ ਰਹੇ ਤੇ ਆਪ ਨੂੰ ਜ਼ਿਆਦਾ ਸੁਣ ਕੇ ਆਊਗਾ।
ਹੂੰ ਅੱਛਾ।
ਤੇ ਪੰਜਾਬ 'ਚ ਵੀ ਇਹ ਜਿਹੜੇ ਜਿਵੇਂ ਫੋਰਡ ਫਾਊਂਡੇਸ਼ਨ ਆ, ਉਹਨਾਂ ਨੇ ਮੂਹਰੇ ਹੀ ਲੈ ਕੇ ਲਾਇਆ, ਜੋ ਪੰਜਾਬ 'ਚ ਬਹੁਤ ਚਿਰ ਤੋਂ ਕੰਮ ਕਰਦੀ ਹੈ, ਭਾਖੜਾ ਡੈਮ ਤੋਂ, ਉਹ ਗ੍ਰੀਨ ਰੈਵੋਲੂਸ਼ਨ ਵੇਲੇ ਵੀ, ਹੁਣ ਵੀ ਉਹ ਫੋਰਡ ਫਾਊਂਡੇਸ਼ਨ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਇਹ ਉਹਨਾਂ ਦੀ ਲਿਖਿਆ ਹੋਇਆ ਕਿ ਅਸੀਂ ਭਾਰਤ ਨੂੰ, ਪੰਜਾਬ ਨੂੰ ਸਾਰਾ ਇਹ ਮਤਲਬ ਇੱਧਰ ਟਰਾਂਸਜੈਂਡਰ ਟਰਾਂਸਜੈਂਡਰਿਜ਼ਮ ਵੱਲ ਧੱਕਣਾ।
ਹੂੰ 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 ਅੱਛਾ, ਮੇਰਾ ਇੱਕ ਸਵਾਲ ਜਿਹੜਾ ਮੈਂ ਅ, ਅਕਸਰ ਸੋਚਦਾ ਵੀ ਹੁੰਦਾ, ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਹੈ। ਟਰਾਂਸਜੈਂਡਰ, ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦੇ ਵਿੱਚ ਵੀ ਅ, ਜਿਵੇਂ ਖੁਸਰੇ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਹੈਗੇ ਨੇ, ਸੋ ਉਹ ਉਹਨਾਂ ਦੇ ਨਾਲ ਤਾਂ ਨਹੀਂ ਪ੍ਰੋਬਲਮ ਹੈਗੀ ਸਾਡੀ, ਮਤਲਬ ਕਿ ਅ, ਉਹ ਤਾਂ ਜਿਹੜੇ ਨੈਚੁਰਲੀ ਨੇ, ਮਤਲਬ ਕਿ ਉਹ ਬਣ ਰਹੇ ਨੇ, ਪਰ ਇਹ ਜਿਹੜੇ ਨੇ ਬਣਾਏ ਜਾ ਰਹੇ ਨੇ।
ਨਹੀਂ ਨਹੀਂ, ਬਿਲਕੁਲ ਨਹੀਂ। ਇੱਥੇ ਤੱਕ ਇੱਥੇ ਤੱਕ ਕਿ ਜਿਹੜੇ ਗੇਸ ਵੀ ਹੈਗੇ ਨੇ, ਜਿਹੜੇ ਅਡਲਟ ਹੈਗੇ ਨੇ ਕੁਛ, ਉਹ ਵੀ ਇਸ ਚੀਜ਼ ਤੋਂ ਤੰਗ ਨੇ। ਉਹ ਵੀ ਇੱਥੇ ਆ ਕੇ ਪ੍ਰੋਟੈਸਟ ਨਾਲ ਕਈ ਇੱਕ ਦੋ ਖੜਦੇ ਨੇ ਕਿ ਇਹ ਨਾ ਹੋਵੇ ਕਿ ਸਾਡੀ ਕਮਿਊਨਿਟੀ ਇਸ ਨੂੰ ਅਲਾਉ ਕਰ ਰਹੀ ਆ। ਤੇ ਉਹ ਜੋ ਬੱਚਾ ਅਠਾਰਾਂ ਤੋਂ ਵੀਹ ਤੋਂ ਉੱਪਰ ਹੋ ਜਾਵੇ, ਉਹਦੀ ਮਰਜ਼ੀ ਹੈ ਜੋ ਮਰਜ਼ੀ ਕਰਨਾ ਚਾਹੁੰਦਾ, ਪਰ ਇੱਥੇ ਛੋਟੇ ਬੱਚਿਆਂ ਨੂੰ ਕਿਉਂ ਸਿਖਾ ਰਹੇ ਹੋ ਤੁਸੀਂ ਇਹ ਜਿਹੀਆਂ ਗੱਲਾਂ? ਇੱਧਰ ਨੂੰ ਕਿਉਂ ਧਿਆਨ ਸਾਰਾ ਖਿੱਚਿਆ ਜਾ ਰਿਹਾ? ਤੋਂ ਕਾਨੂੰਨ ਦੀ ਵੀ ਗੱਲ ਕਰ ਦਿੰਦੇ ਆਪਾਂ, ਉਹ ਸੈਕਸ਼ਨ ਕ੍ਰਿਮੀਨਲ ਕੋਡ ਇੱਥੇ ਕੈਨੇਡਾ ਦੇ ਤਿੰਨ ਸੌ ਦੋ ਡਾਟ ਇੱਕ ਸੌ ਇੱਕ, ਜਿਸ ਜਿਸ ਨੂੰ ਕਨਵਰਸ਼ਨ ਥੈਰੇਪੀ ਥੱਲੇ ਲਿਖਿਆ ਹੋਇਆ ਕਿ ਮਤਲਬ ਜੇ ਟੀਚਰਾਂ ਨੇ ਜਾਂ ਕਿੱਦਾਂ ਵੀ ਆਹ ਜਿਹੜੇ ਸਾਰੇ ਪਾਸੇ ਝੰਡੇ ਲੱਗੇ ਹੋਏ ਆ ਕਿ ਜੇ ਬੱਚੇ ਨੇ ਫੀਲ ਕਰ ਲਿਆ ਕਿ ਮੈਂ ਗਲਤ ਸਰੀਰ ਵਿੱਚ ਆ, ਜੇ ਤੁਸੀਂ ਉਸਨੂੰ ਕਿਸੇ ਤਰ੍ਹਾਂ ਵੀ ਰੋਕਦੇ ਆ, ਤੁਹਾਨੂੰ ਦੋ ਸਾਲ ਦੀ ਸਜ਼ਾ ਹੁੰਦੀ।
ਹੂੰ ਹੂੰ
ਜਿਵੇਂ ਆਹ ਬੋਰਡ ਵੀ ਪਿੱਛੇ ਲੱਗਿਆ ਹੋਇਆ ਸਟਾਪ ਤੋਂ ਜੀ ਦਾ ਕਿ ਇਹ ਵੀ ਇਹਦੇ ਕਰਕੇ ਵੀ ਮੈਨੂੰ ਦੋ ਸਾਲ ਦੀ ਜੇਲ੍ਹ ਹੋ ਸਕਦੀ ਹੈ।
ਹੂੰ
ਪਰ ਦੂਜੇ ਪਾਸੇ ਜੇ ਮੇਰੇ ਬੱਚੇ ਨੂੰ ਕੋਈ ਪ੍ਰੇਰੇ ਕਿ ਤੂੰ ਚੇਂਜ ਕਰ ਲਾ, ਉੱਧਰ ਖੁੱਲੀ ਛੁੱਟੀ। ਇਹ ਤਾਂ ਏਦਾਂ ਫੀਲ ਹੁੰਦਾ ਜਿਵੇਂ ਸਾਡੇ ਹੱਥ ਪਿੱਛੇ ਬੰਨ੍ਹਤੇ ਆ, ਉਹਨਾਂ ਨੂੰ ਬਾਕਸਿੰਗ ਕਲੱਬ ਦੇ ਦੇ ਆ ਕਿ ਮਾਰੋ ਇਹਨਾਂ ਦੇ ਜਿੰਨੀਆਂ ਵੱਜਦੀਆਂ ਉਹਨਾਂ ਨੂੰ।
ਅੱਛਾ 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 ਹੂੰ
ਜਾਂ ਤਾਂ ਕਾਨੂੰਨ ਹੋਵੇ ਦੋਨੇ ਪਾਸੇ ਹੋਵੇ ਕਿ ਉਹ ਸਾਡੇ ਬੱਚਿਆਂ ਨੂੰ ਹੁਣ ਚੇਂਜ ਕਰ, ਜੇ ਬੱਚੇ ਚੇਂਜ ਕਰਦੇ ਅਸੀਂ ਨਾ ਰੋਕੀਏ, ਜੇ ਚੇਂਜ ਹੀ ਨਾ ਕਰਦੇ ਅਸੀਂ ਰੋਕਣਾ ਕਾਹਤੋਂ?
ਹੂੰ ਬਿਲਕੁਲ ਬਿਲਕੁਲ ਹੂੰ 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 ਅੱਛਾ, ਮੈਂ ਜਿਹੜੀ ਗੱਲ ਸੋਚਦਾ ਹਾਂ ਕਿ ਇਹ ਤਾਂ ਚਲੋ ਬਾਕੀ ਤਾਂ ਧਰਮਾਂ ਦਾ ਆਪਾਂ ਨੂੰ ਪਤਾ ਹੀ ਹੈ, ਚਲੋ ਜਿੱਦਾਂ ਵੀ ਹੈਗਾ, ਪਰ ਇਹ ਸਿੱਖੀ ਦੇ ਵਿੱਚ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਿਲਕੁਲ ਉਲਟ ਹੋ ਰਿਹਾ। ਮਤਲਬ ਕਿ ਜੇ ਹੁਣ ਮੰਨ ਲਓ ਸਿੱਖਾਂ ਦੇ ਬੱਚੇ ਜਿਹੜੇ ਨੇ, ਜਿਹੜੇ ਸਿੱਖਾਂ ਦੇ ਮੁੰਡੇ ਨੇ, ਬੱਚੇ ਜਿਹੜੇ ਹੈਗੇ ਆ ਨਾ, ਉਹ ਜੇ ਆਪਣੇ ਆਪ ਨੂੰ ਫੀਲ ਕਰਨ ਲੱਗ ਪੈਣ ਕਿ ਲਓ ਜੀ ਅਸੀਂ ਕੁੜੀ ਆ, ਅਸੀਂ ਆਹ ਕਰ ਲਵਾਂਗੇ ਅੱਗੇ ਜਾ ਕੇ, ਸੋ ਕਿਤੇ ਨਾ ਕਿਤੇ ਅਣਖ ਮੁੱਕਦੀ ਹੈ, ਗੈਰਤ ਮੁੱਕਦੀ ਹੈ, ਸਿੱਖੀ ਸਿੱਖੀ ਕਲਚਰ ਸਾਡੇ ਵਿੱਚੋਂ ਨਿਕਲ ਜਾਂਦਾ।
ਬਿਲਕੁਲ। ਦੇਖੋ ਜੀ
ਸੋ ਉਹ ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਲਈ ਖੜਦੇ ਰਹੇ ਹਾਂ, ਸੋ ਫਿਰ ਉਹ ਜਿਹੜੇ ਜਿਹੜੇ ਬੰਦਿਆਂ ਤੋਂ ਔਰਤਾਂ ਬਣੀਆਂ ਹੋਈਆਂ ਜਿਹੜੇ ਹੋਣਗੇ ਅੱਗੇ ਸਿੱਖ, ਸੋ ਫਿਰ ਉਹ ਕਿਵੇਂ ਅੱਗੇ ਲੈ ਕੇ ਜਾਣਗੇ ਸਿੱਖੀ ਨੂੰ ਵੀ, ਜਾਂ ਇਹ ਸਾਰੀ ਗੱਲਬਾਤ ਜਿਹੜੀ ਹੋਏਗੀ?
ਦੇਖੋ ਜੀ, ਸਿੱਖੀ ਦੀ ਗੱਲ ਤਾਂ ਬਹੁਤ ਦੂਰ ਦੀ ਆ, ਉਹ ਤਾਂ ਬਿਲਕੁਲ ਹੀ ਖਿਲਾਫ ਆ। ਮਤਲਬ ਜੋ ਕੁਦਰਤ ਦੇ ਕੁਦਰਤ ਦੇ ਮਹਾਰਾਜ ਨੇ ਜੋ ਕੁਦਰਤ ਬਣਾਈ ਆ, ਜਿੱਦਾਂ ਦਾ ਬੱਚਾ ਪੈਦਾ ਕੀਤਾ, ਉਹ ਗਲਤੀ ਥੋੜਾ ਹੋ ਸਕਦੀ ਆ। ਸੋ ਇਹ ਕੁਦਰਤ ਦੇ ਖਿਲਾਫ ਤਾਂ ਛੱਡੋ, ਇਨਸਾਨੀਅਤ ਦੇ ਖਿਲਾਫ ਆ ਪੂਰੀ ਤਰ੍ਹਾਂ ਤੇ।
ਹੂੰ
ਤੇ ਕਿਉਂਕਿ ਦੇਖੋ ਜੀ, ਉੱਥੇ ਆਪਾਂ ਕਿਸਾਨ ਮੋਰਚੇ ਲੱਗੇ ਆ, ਉੱਥੇ ਕਿਸਾਨੀ ਦੀ ਗੱਲ ਸੀ, ਇੱਥੇ ਇਨਸਾਨੀਅਤ ਦੀ ਗੱਲ ਆ।
ਹੂੰ
ਇੱਥੇ ਉੱਥੇ ਫਸਲਾਂ ਦੀ ਗੱਲ ਸੀ, ਇੱਥੇ ਨਸਲਾਂ ਦੀ ਗੱਲ ਆ।
ਹਾਂ ਹੂੰ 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 ਬਿਲਕੁਲ ਬਿਲਕੁਲ ਕੁਦਰਤ ਦੇ ਖਿਲਾਫ ਹੈ। ਆ ਤੁਸੀਂ ਬਹੁਤ ਵੱਡਾ ਪੁਆਇੰਟ ਕਿਹਾ ਕਿ ਇਹ ਤਾਂ ਹੈ ਹੀ ਕੁਦਰਤ ਦੇ ਖਿਲਾਫ ਹੈ। ਕੁਦਰਤ ਦੇ ਖਿਲਾਫ ਤੁਸੀਂ ਚੱਲਦੇ ਹੋ। ਜਿਹੜਾ ਬੱਚਾ ਨੈਚੁਰਲੀ ਜਿਹਦਾ ਬਰਥ ਹੋ ਰਿਹਾ, ਜਿਸ ਤਰੀਕੇ ਨਾਲ ਹੋ ਰਿਹਾ, ਜੇ ਉਹ ਮੁੰਡਾ ਹੈ ਜੇ ਜਾਂ ਉਹ ਕੁੜੀ ਹੈ, ਸੋ ਉਹਨੂੰ ਹੀ ਬਦਲ ਦੇਣਾ ਮਤਲਬ ਕੁਦਰਤ ਦੇ ਨਾਲ ਖਿਲਵਾੜ ਹੈਗਾ। ਸੋ ਜੇ ਸਿੱਖ ਧਰਮ ਦੀ ਵੀ ਗੱਲ ਕਰੀਏ ਤਾਂ ਆਹ ਵੀ ਕੁਦਰਤ ਦੇ ਨਾਲ ਇੱਕਮਿਕ ਹੋ ਕੇ ਚੱਲਣ ਵਾਲਾ ਸਿੱਖ ਧਰਮ ਹੈਗਾ। ਸੋ ਇਹ ਸਾਰੀ ਚੀਜ਼ ਜਿਹੜੀ ਚੱਲ ਰਹੀ ਹੈ। ਅੱਛਾ, ਇਹਦਾ ਮਤਲਬ ਕਾਰਨ ਮੈਂ ਦੁਬਾਰਾ ਤੁਹਾਨੂੰ ਪੁੱਛਦਾ, ਪਹਿਲਾਂ ਸ਼ਾਇਦ ਆਵਾਜ਼ ਕੱਟੀ ਗਈ ਸੀ, ਕਿ ਇਹਦਾ ਮਤਲਬ ਕਿਤੇ ਨਾ ਕਿਤੇ ਮੈਂ ਸੁਣਦਾ ਹੁੰਨਾ ਕਿ ਇੱਕ ਜਿਹੜਾ ਏਜੰਡਾ ਚੱਲ ਰਿਹਾ ਦੁਨੀਆ ਭਰ ਦੇ ਵਿੱਚ ਡੀਪਾਪੂਲੇਸ਼ਨ ਦਾ, ਉਹ ਉਹਦੇ ਕਰਕੇ ਵੀ ਇਹ ਹੋ ਰਿਹਾ। ਮਤਲਬ ਕਿ ਜੇ ਕੁੜੀਆਂ ਕੁੜੀਆਂ ਨਾਲ ਵਿਆਹ ਕਰਵਾਉਣ ਲੱਗ ਪੈਣਗੀਆਂ, ਮੁੰਡੇ ਮੁੰਡਿਆਂ ਨਾਲ ਵਿਆਹ ਕਰਵਾਉਣ ਲੱਗ ਪੈਣਗੇ, ਕੁਝ ਪਰਸੈਂਟੇਜ ਜਿਹੜੀ ਉਹ ਟਰਾਂਸਜੈਂਡਰ ਬਣ ਜੂਗੀ। ਸੋ ਇਹ ਸਾਰਾ ਕਿਤੇ ਨਾ ਕਿਤੇ ਫਿਰ ਨਾ ਉਹ ਬੱਚੇ ਪੈਦਾ ਕਰ ਸਕਣਗੇ, ਅਣਖ ਮੁੱਕ ਜਾਏਗੀ, ਸਰਕਾਰਾਂ ਖਿਲਾਫ ਖੜਨ ਵਾਲੇ ਲੋਕ ਮੁੱਕ ਜਾਣਗੇ। ਸੋ ਇਸ ਤਰ੍ਹਾਂ ਦਾ ਸਮਾਜ ਜਿਹੜਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਜਦੋਂ ਦੇਖੋ ਜੀ ਬੱਚੇ ਨੇ ਆਪਦਾ ਲਿੰਗ ਹੀ ਬਦਲ ਰਿਹਾ, ਚਾਹੇ ਕੁੜੀ ਹੈ ਚਾਹੇ ਮੁੰਡਾ, ਉਹ ਉਹਦੇ ਬੱਚੇ ਪੈਦਾ ਕਰਨ ਦੀ ਸ਼ਕਤੀ ਤਾਂ ਖਤਮ ਹੋ ਗਈ ਉੱਥੇ ਹੀ। ਉਹ ਇਹ ਕੀ ਕਰਦੇ ਨੇ, ਜਿਹੜੇ ਗੇਸ ਜਾਂ ਲੈਸਬੀਅਨ ਜਾਂ ਇਹਨਾਂ ਦਾ ਜਿਹੜਾ ਹੈਗਾ, ਉਹ ਫਿਰ ਐਂ ਕਰਦੇ ਨੇ, ਉਹਨਾਂ ਨੂੰ ਉਹ ਕਹਿੰਦੇ ਸਾਨੂੰ ਵੀ ਬੱਚੇ ਚਾਹੀਦੇ।
ਹੂੰ ਹੂੰ
ਉਹ ਫਿਰ ਜਿਹੜੇ ਜਿਨ੍ਹਾਂ ਦੇ ਬੱਚਿਆਂ ਨੇ ਹਜੇ ਨਹੀਂ ਕੀਤਾ, ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਉਹਨਾਂ ਤੋਂ ਬੱਚੇ ਲੈ ਕੇ ਦੂਜਿਆਂ ਨੂੰ ਦਿੱਤੇ ਜਾਣ, ਕਿ ਉਹਨਾਂ ਨੂੰ ਵੀ।
ਅੱਛਾ।
ਇਹਦੇ ਪਿੱਛੇ ਕਾਫੀ ਜੁੜਿਆ ਹੋਇਆ ਕਿ ਇੱਥੇ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ। ਜਿਹੜੇ ਬੱਚੇ ਮਤਲਬ ਇਸ ਗੱਲ ਵੱਲ ਨੂੰ ਵੜ ਚੱਲ ਜਾਂਦੇ ਨੇ।
ਹੂੰ
ਇਹ ਬੱਚਿਆਂ ਦਾ ਵੀ ਸ਼ੋਸ਼ਣ ਕੀਤਾ ਜਾ ਰਿਹਾ ਕਾਫੀ ਹਾਈ ਲੈਵਲ ਤੇ, ਜੋ ਆਪਾਂ ਨੂੰ ਐਪਸਟੀਨ ਕੇਸ ਸੁਣਨ ਨੂੰ ਮਿਲਿਆ ਅਮਰੀਕਾ ਵਿੱਚ, ਉਹਦੇ ਨਾਲ ਵੀ ਕੁਛ ਸੰਸਥਾਵਾਂ ਜਿਹੜੀਆਂ ਇਸ ਏਜੰਡੇ ਨੂੰ ਪ੍ਰਪੋਜ਼ ਕਰਦੀਆਂ, ਪੁਸ਼ ਕਰਦੀਆਂ, ਉਹਨਾਂ ਦੇ ਸਿੰਬਲ ਆ ਜਿਹੜੇ ਉਹ ਸਾਰੇ ਉਹਨਾਂ ਨਾਲ ਮੈਚ ਕਰਦੇ ਜੋ ਪੀਡੋਫੀਲੀਆ ਨੇ।
ਹੂੰ
ਇਹ L G B T Q plus ਹੋਰ ਕਿੰਨਾ ਕੁਛ ਇਹਨਾਂ ਨੇ ਆਪਦੇ ਅੱਖਰਾਂ ਨਾਲ ਜੋੜ ਲਿਆ ਹੈ। ਇੱਕ ਹੋਰ ਗੱਲ ਨਾਲ ਇਹਨਾਂ ਨੇ ਜੋੜ ਲਈ ਹੈ ਜਿਹਨੂੰ ਕਹਿੰਦੇ ਆ ਮਾਈਨਰ ਅਟਰੈਕਟਡ ਪਰਸਨ। ਉਹ ਨੇ ਜੋ ਬੱਚਿਆਂ 'ਚ ਮਤਲਬ ਬੱਚਿਆਂ ਦਾ ਸ਼ੋਸ਼ਣ ਕਰਨ 'ਚ ਰੱਖਦੇ ਨੇ ਇੰਟਰਸਟ।
ਹੂੰ
ਇਹ ਕਹਿ ਰਹੇ ਨੇ ਕਿ ਥੋੜੇ ਦੇਰ ਵਿੱਚ ਅਗਲੀ ਸਟੈਪ ਇਹਨਾਂ ਦਾ ਇਹ ਹੈ ਕਿ ਉਹਨੂੰ ਨਾਰਮਲ ਕੀਤਾ ਜਾਵੇ।
ਹੂੰ
ਇਹ ਕਿਤਾਬਾਂ ਵਿੱਚ ਵੀ ਇਹ ਦਿਖਾਇਆ ਜਾ ਰਿਹਾ, ਇੱਕ ਸਿਆਣਾ ਬੰਦਾ ਛੋਟੇ ਬੱਚੇ ਨਾਲ ਗਲਤ ਕੰਮ ਕਰ ਰਿਹਾ, ਇਹਨੂੰ ਜਾਇਜ਼ ਦੱਸਿਆ ਜਾ ਰਿਹਾ।
ਹੂੰ
ਪਿਕਚਰਾਂ ਦਾ ਜਿਹੜੀਆਂ ਗਲਤ ਹੈਗੀਆਂ ਹੈਗੀਆਂ, ਪਰ ਇੱਥੇ ਕਹਾਣੀਆਂ ਵੀ ਏਦਾਂ ਦੀਆਂ ਅੰਦਰ ਗਲਤ ਕੀਤੀਆਂ ਹੋਈਆਂ, ਦੱਸਣ 'ਚ ਵੀ ਸ਼ਰਮ ਆਉਂਦੀ ਆ, ਪਰ ਲੋਕਾਂ ਨੂੰ ਸਮਝ ਨਹੀਂ ਆਉਣੀ। ਹੁਣ ਇੱਕ ਛੋਟੀ ਜਿਹੀ ਮੈਂ ਦੱਸ ਦੇਣਾ ਉਹਦੇ 'ਚ ਕਿੱਥੇ ਤੱਕ ਗਿਰੇ ਹੋਏ ਨੇ ਇਹ। ਇੱਕ ਕਿਤਾਬ ਵਿੱਚ ਜੋ ਬੱਚਿਆਂ ਦੇ ਸਕੂਲਾਂ ਵਿੱਚ ਆਇਡੈਂਟੀਕਲ ਵਿੱਚ, ਉੱਥੇ ਇਹ ਲਿਖਿਆ ਜਾ ਰਿਹਾ, ਇੱਕ ਦੋ ਟਵਿੰਸ ਭੈਣਾਂ ਨੇ, ਇੱਕ ਭੈਣ ਦੂਜੀ ਭੈਣ ਨੂੰ ਕਹਿ ਰਹੀ ਆ, ਸ਼ਰਮ ਆਉਂਦੀ ਆ ਗੱਲ ਕਰਦੇ ਨੂੰ, ਕਿ ਇੱਕ ਭੈਣ ਦੂਜੀ ਭੈਣ ਨੂੰ ਕਹਿ ਰਹੀ ਆ ਕਿ ਫਾਦਰ ਆਪਣਾ, ਬਾਪ ਆਪਣਾ ਤੇਰਾ ਰੇਪ ਕਰਦਾ ਰੋਜ਼, ਮੇਰਾ ਕਿਉਂ ਨਹੀਂ ਕਰਦਾ, ਮੇਰੇ ਨਾਲ ਨਫ਼ਰਤ ਕਿਉਂ? ਇੱਥੇ ਤੱਕ ਬੱਚਿਆਂ ਨੂੰ ਇਹ ਗਲਤ ਗੱਲਾਂ ਸਿਖਾਈਆਂ ਜਾ ਰਹੀਆਂ।
ਓ ਹੋ ਹੋ ਹੋ।
ਖੂਨ ਉਬਾਲਾ ਖਾਂਦਾ ਜੀ ਜਦੋਂ ਤਸਵੀਰ, ਅੱਜ ਤੱਕ ਨਹੀਂ ਕੋਈ ਦੇਖਿਆ ਜਿਹਨੇ ਤਸਵੀਰਾਂ ਉਹ ਦੇਖ ਕੇ ਜਾਂ ਕਹਾਣੀਆਂ ਸੁਣ ਕੇ ਕਿਹਾ ਹੋਊਗਾ ਕਿ ਇਹ ਠੀਕ ਆ, ਚੱਲਣ ਦੇ। ਆਪਣੀ ਐਜੂਕੇਸ਼ਨ ਮਿਨਿਸਟਰ ਵੀ ਇੱਥੇ ਸਰੀ 'ਚ ਉਹ ਰਚਨਾ ਹੈ, ਉਹਦੇ ਲਈ ਵੀ ਰਿਕਾਲ ਕੀਤਾ ਜਾ ਰਿਹਾ ਕਿ ਉਹਨੂੰ ਉਸ ਪੋਜੀਸ਼ਨ ਤੋਂ ਲਾਹਿਆ ਜਾਵੇ।
ਹੂੰ ਹੂੰ
ਉੱਧਰ ਵੀ ਪਟੀਸ਼ਨ ਚੱਲ ਰਹੀ ਹੈ ਸਰੀ ਵਿੱਚ, ਪਰ ਉਹ ਸਾਥ ਪੂਰਾ ਨਹੀਂ ਮਿਲ ਰਿਹਾ।
ਹੂੰ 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 ਸੋ ਕਿਵੇਂ ਟੈਕਲ ਇਹਨੂੰ ਕੀਤਾ ਜਾ ਸਕਦਾ ਹੈ, ਜਿਹੜੀ ਸਾਰੀ ਪ੍ਰੋਬਲਮ ਹੈ ਇਸ ਵੇਲੇ ਆਈ ਹੋਈ ਹੈ, ਜਾਂ ਇਹ ਐਜੂਕੇਸ਼ਨ ਸਿਸਟਮ ਜਿਹੜਾ, ਇਹਨੂੰ ਕਿਵੇਂ ਟੈਕਲ ਕੀਤਾ ਜਾ ਸਕਦਾ, ਤੁਹਾਡਾ ਕੀ ਸੁਝਾਅ ਹੈ?
ਟੈਕਲ ਜੀ ਸਭ ਤੋਂ ਵੱਡਾ ਇੱਥੇ ਵੀ ਬੈਠੇ ਆ, ਸਰਕਾਰ ਨੂੰ ਮੰਗ ਘੱਟ ਆ ਸਾਡੀ, ਪਬਲਿਕ ਨੂੰ ਜ਼ਿਆਦੇ ਆ। ਪਬਲਿਕ ਦਾ ਕਾਫੀ ਇੱਥੇ ਮਤਲਬ ਹੁੰਗਾਰਾ ਮਿਲ ਰਿਹਾ, ਪਰ ਉਸ ਲੈਵਲ ਤੇ ਨਹੀਂ ਅਜੇ ਪਹੁੰਚੇ ਜਿੱਥੇ ਤੱਕ ਕਿ ਸਰਕਾਰਾਂ ਆਪੇ ਇਸ ਚੀਜ਼ ਨੂੰ ਪਿੱਛੇ ਕਰ ਦੇਣ।
ਹੂੰ
ਉੱਥੇ ਬਹੁਤ ਜ਼ਿਆਦਾ ਪੋਪੂਲੇਸ਼ਨ ਦੀ ਆਪਾਂ ਨੂੰ ਲੋੜ ਆ ਨਾਲ ਖੜਨ ਦੀ।
ਹੂੰ
ਅਹ ਆਪਣੀ ਲੋਕਾਂ ਨੂੰ ਇਹ ਕਿਤਾਬਾਂ ਦੇਖਣੀਆਂ ਚਾਹੀਦੀਆਂ। ਅਸੀਂ ਵੈਬਸਾਈਟ ਵੀ ਦੱਸ ਦਿੰਦੇ ਹਾਂ, ਸਿੰਘ ਸੋਝੀ ਇੱਕ ਦੋ ਤਿੰਨ ਡੋਟ ਕਾਮ ਤੋਂ ਇੱਥੇ ਲਿਖ ਕੇ ਲਾਇਆ ਹੋਇਆ, ਉੱਥੇ ਜਾ ਕੇ ਕਿਹੜਾ ਤਸਵੀਰਾਂ ਦੇਖੋ, ਤੁਹਾਡਾ ਨਾਂ ਜੇ ਖੂਨ ਉਬਾਲਾ ਖਾਇਆ ਫਿਰ ਫਿਰ ਹੈਰਾਨਗੀ ਦੀ ਹੁੰਦੀ ਜਾ ਕਿ ਗੈਰਤ ਕਿੱਥੇ ਗਈ।
ਹੂੰ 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 ਸੋ ਇਸ ਮੋਰਚੇ ਦੇ ਵਿੱਚ ਤੁਹਾਡੇ ਨਾਲ ਮਤਲਬ ਕਿਹੜੀ ਕਿਹੜੀ ਕਮਿਊਨਿਟੀ ਦੇ ਲੋਕ ਜਿਹੜੇ ਨੇ ਉਹ ਜੁੜੇ ਹੋਏ ਨੇ ਪਿਛਲੇ ਸੱਤ ਦਿਨ ਤੋਂ, ਜਾਂ ਫਿਰ ਤੁਸੀਂ ਨੱਬੇ ਦਿਨ ਦੀ ਗੱਲ ਕੀਤੀ ਜਿਵੇਂ?
ਸੱਤ ਦਿਨਾਂ ਤੋਂ ਤਾਂ ਬਹੁਤ ਰੰਗ ਬਿਰੰਗੀ ਕਮਿਊਨਿਟੀ ਤੇ ਸਾਰੀ ਆਈ ਆ। ਗੋਰਿਆਂ ਦਾ ਬਹੁਤ ਸਾਥ ਆ ਆਪਣੇ ਵੀਰਾਂ ਦਾ, ਆਪਣੇ ਕਾਲੇ ਵੀ ਆਏ ਨੇ, ਚੀਨੇ ਵੀ ਆਏ ਨੇ, ਮਤਲਬ ਈਸਟਰਨ ਯੂਰਪ ਤੋਂ, ਸਾਰੇ ਪਾਸਿਓਂ, ਕੋਈ ਕਿੱਥੋਂ ਆ ਕੇ, ਕਈ ਕਈ ਆਪਣੀਆਂ ਗੋਰੀਆਂ ਇੱਥੇ ਮਤਲਬ ਜਦੋਂ ਆਉਂਦੀਆਂ ਨੇ, ਉਹ ਇੰਨਾ ਮਨ ਭਰਿਆ ਹੁੰਦਾ ਉਹਨਾਂ, ਕਹਿੰਦੇ ਕਿ ਅਸੀਂ ਇੰਨੇ ਮਤਲਬ ਸਾਨੂੰ ਪਤਾ ਸੀ ਇਸ ਗੱਲ ਦਾ, ਪਰ ਐਂ ਡਟ ਕੇ ਕੋਈ ਨਹੀਂ ਖੜਾ ਸੀਗਾ ਜਿਵੇਂ ਤੁਸੀਂ ਸਿੱਖ ਕੌਮ ਆ ਕੇ ਖੜ ਜਾਂਦੀ ਆ।
ਹੂੰ ਹੂੰ
ਕਹਿੰਦੇ ਹੁਣ ਸਾਨੂੰ ਹੌਸਲਾ ਇੰਨਾ ਹੋ ਗਿਆ ਮਤਲਬ ਤਾਂ ਕਿ ਤੁਸੀਂ ਇਹ ਜੰਗ ਜਿੱਤੀ ਆ, ਮਤਲਬ ਬਸ ਉਹ ਸਿੱਖਾਂ ਦੇ ਬਹੁਤ ਜ਼ਿਆਦਾ ਇਹਨਾਂ ਨੂੰ ਆਸ ਹੈਗੀ ਆ।
ਹੂੰ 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 ਅੱਛਾ, ਸਰਕਾਰ ਵੱਲੋਂ ਕੋਈ ਰਿਸਪੌਂਸ ਤੁਹਾਡੇ ਇਹਨਾਂ ਮੋਰਚਿਆਂ ਦਾ ਹੁਣ ਤੱਕ ਕੁਝ ਆਇਆ ਹੋਵੇ, ਕੁਝ ਵੀ ਆਇਆ ਹੋਵੇ, ਮਤਲਬ ਕਿ ਕੁਝ ਹੈ ਇਸ ਤਰ੍ਹਾਂ ਦਾ, ਜਾਂ ਤੁਹਾਡੇ ਨਾਲ ਪ੍ਰਸ਼ਾਸਨ ਨੇ ਆ ਕੇ ਕੋਈ ਗੱਲ ਕੀਤੀ ਹੋਵੇ ਕਿ ਮੋਰਚਾ ਚੁੱਕੋ ਜਾਂ ਲਾਈ ਰੱਖੋ ਜਾਂ ਕੋਈ ਹੋਰ ਗੱਲਬਾਤ?
ਕਾਫੀ ਵੱਡੀ ਗੱਲ ਆ ਕੈਨੇਡਾ ਵਿੱਚ। ਨਹੀਂ ਜੀ, ਬਿਲਕੁਲ ਕੋਈ ਰਿਸਪੌਂਸ ਨਹੀਂ ਗਾ। ਇੱਥੇ ਤੱਕ ਇਹ ਕਾਫੀ ਵੱਡੀ ਗੱਲ ਆ, ਲੋਕੀ ਸਾਰੇ ਕੈਨੇਡਾ ਵਿੱਚ ਕਹਿ ਰਹੇ ਨੇ, ਜਿੱਥੇ ਤੱਕ ਗੱਲ ਸੁਣਨ ਨੂੰ ਮਿਲ ਰਹੀ ਆ, ਕਿ ਏਡਾ ਵੱਡਾ ਪ੍ਰੋਟੈਸਟ ਚੱਲ ਰਿਹਾ, ਇਹਨੂੰ ਇੱਕ ਵਾਰ ਨਹੀਂ ਮੀਡੀਆ ਨੇ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਮੀਡੀਆ ਨੂੰ ਕਿਹਾ ਵੀ, ਸੱਦਿਆ ਵੀ, ਖਾਸ ਕਰਕੇ ਆਪਣੇ ਪੰਜਾਬੀ ਮੀਡੀਆ ਨੂੰ ਵੀ ਸੱਦਿਆ। ਉੱਥੇ ਵੀ ਥੋੜਾ ਮਤਲਬ ਹੈਗਾ ਸਾਨੂੰ ਰੋਸ ਕਿ ਪੰਜਾਬੀ ਮੀਡੀਆ ਕਿਉਂ ਨਹੀਂ ਆ ਰਿਹਾ, ਕਿਉਂਕਿ ਪਤਾ ਨਹੀਂ ਕੀ ਡਰ ਆ ਉਹਨਾਂ ਨੂੰ, I don't know. ਜਾਂ ਫਿਰ ਸਾਰਾ ਉਹਨਾਂ ਨੂੰ ਕਾਲ ਵੀ ਕੀਤੀ ਆ, ਤੋ ਇੱਕ ਅੱਧਾ ਮੀਡੀਆ ਆਇਆ, ਯਾਨੀ ਕਿ ਅਸੀਂ ਚਾਹੁੰਦੇ ਹਾਂ ਹੋਰ ਮਤਲਬ ਪੰਜਾਬੀ ਨੂੰ ਮੀਡੀਆ ਰਾਹੀਂ ਸੁਨੇਹਾ ਪਹੁੰਚ ਸਕਦਾ ਵਧੀਆ।
ਹੂੰ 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 ਜੀ ਜੀ ਬਿਲਕੁਲ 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 ਠੀਕ ਹੈ। ਸੋ ਅਖੀਰਲਾ ਮੈਸੇਜ ਤੁਹਾਡਾ ਕੋਈ ਜਿਹੜਾ ਸਾਡੇ ਦੇਖਣ ਵਾਲੇ ਦਰਸ਼ਕਾਂ ਵਾਸਤੇ?
ਹਾਂਜੀ, ਮੈਂ ਮੀਡੀਆ ਦੀ ਇਹ ਗੱਲ ਵੀ ਦੱਸ ਦਿੰਦਾ ਤੁਹਾਨੂੰ, ਸੈਂਸਰਸ਼ਿਪ ਬਹੁਤ ਚੱਲ ਰਹੀ ਹੈ। ਜਿਵੇਂ ਆਪਣੇ ਵੀਰ ਯੂਕੇ ਚ ਨੇ ਪ੍ਰਭਦੀਪ, ਉਹਨਾਂ ਨੇ ਵੀ ਆਪਦੀ ਪੋਸਟ ਪਾਈ ਸੀ ਫੇਸਬੁੱਕ ਤੇ ਇਹ ਪ੍ਰੋਟੈਸਟ ਬਾਰੇ।
ਹੂੰ ਹਾਂ ਬਿਲਕੁਲ।
ਉਹ ਕੈਨੇਡਾ ਵਿੱਚ ਕੋਈ ਉਹ ਪੋਸਟ ਖੋਲ ਹੀ ਨਹੀਂ ਸਕਦਾ, ਦਿਸਦੀ ਨਹੀਂ ਉਹ ਪੋਸਟ।
ਹੂੰ
ਉਹਨਾਂ ਨੇ ਮੈਨੂੰ ਵੀਡੀਓ ਬਣਾ ਕੇ ਦਿਖਾਈ, ਆਹ ਮੈਂ ਪਾਈ ਆ। ਮੈਂ ਇਧਰੋਂ ਵੀਡੀਓ ਬਣਾ ਕੇ ਦਿਖਾਈ, ਹੋਰਨਾਂ ਨੂੰ ਵੀ ਪੁੱਛਿਆ ਆਪਣੇ ਵੀਰਾਂ ਨੂੰ ਕਿ ਤੁਸੀਂ ਚੈੱਕ ਕਰ ਲਓ, ਸ਼ਾਇਦ ਮੇਰੇ ਕਨੈਕਸ਼ਨ ਜਾਂ ਕੋਈ ਪ੍ਰੋਬਲਮ ਹੋਵੇ। ਕੈਨੇਡਾ 'ਚ ਹੀ ਬੈਨ ਕੀਤੀ ਗਈ ਹੈ ਸਾਰੀ ਉਹ ਪ੍ਰੋਟੈਸਟ ਬਾਰੇ।
ਹੂੰ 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 ਮਤਲਬ ਸੈਂਸਰਸ਼ਿਪ ਕੀਤੀ ਜਾ ਰਹੀ ਹੈ ਕਿ ਇਹ ਚੀਜ਼ ਨਿਕਲ ਕੇ ਬਾਹਰ ਨਾ ਆਵੇ, ਲੋਕ ਅਵੇਅਰ ਨਾ ਹੋਣ।
ਬਹੁਤ ਜ਼ਿਆਦਾ।
ਹੂੰ ਠੀਕ ਹੈ, ਠੀਕ ਹੈ।
ਹਾਂਜੀ,
ਅਹ ਭਾਜੀ ਕਮਲਜੀਤ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਸਾਡੇ ਦਰਸ਼ਕਾਂ ਨੂੰ। ਸੋ ਆਉਂਦੇ ਸਮੇਂ ਦੇ ਵਿੱਚ ਫੇਰ ਤੁਹਾਡੇ ਨਾਲ ਜੁੜਾਂਗੇ ਆਪਾਂ ਇਸ ਮੁਹਿੰਮ ਨੂੰ ਲੈ ਕੇ, ਜੋ ਜੋ ਵੀ ਅਪਡੇਟ ਤੁਹਾਡੇ ਕੋਲ ਹੋਏਗੀ ਫਿਰ ਤੋਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਾਂਗੇ। ਸੋ ਤੁਹਾਡਾ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।